ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅੱਜ ਸਾਡੇ ਕੋਲੇ ਸਾਡਾ ਛੋਟਾ ਵੀਰ ਆਇਆ ਸੀ ਸੁੱਖ, ਤੁਸੀਂ ਜਾਣਦੇ ਹੀ ਹੋ। ਵੀਰ ਦਾ ਗਾਣਾ ਵੀ ਸ਼ੂਟ ਕਰਾਇਆ ਸੀ ਸਾਡੇ ਭਰਾ ਅਮਨ ਔਜਲੇ ਉਹਨਾਂ ਨੇ ਤੇ ਜੀ ਖਾਨ ਉਹਨਾਂ ਨੇ, ਹਨਾ, ਕਿਉਂਕਿ ਉਹ ਬੜੇ ਬੰਦੇ ਚੰਗੇ ਆ ਯਾਰ, ਕਿ ਹਰ ਇੱਕ ਬੰਦੇ ਨੂੰ ਮੌਕਾ ਦਿੰਦੇ ਆ ਉਹ। ਜਿਹਦੇ 'ਚ ਵੀ ਟੈਲੈਂਟ ਹੁੰਦਾ, ਉਹਨੂੰ ਅੱਗੇ ਆਉਣ ਦਾ ਮੌਕਾ ਦਿੰਦੇ ਆ। ਬਹੁਤ ਵਧੀਆ ਇਨਸਾਨ ਹੈ, ਆਪਾਂ ਉਹਨਾਂ ਨੂੰ ਸਲੂਟ ਕਰਦੇ ਆ ਯਾਰ, ਕਿਉਂਕਿ ਤਕੜੇ ਤਾਂ ਸਾਰੇ ਹੀ ਬਣ ਜਾਂਦੇ ਆ, ਚੱਲ ਸਾਰੇ ਹੀ ਜਾਂਦੇ ਆ, ਪਰ ਥੱਲੇ ਕੋਈ ਕੋਈ ਵੇਂਹਦਾ, ਉਹ ਵੇਂਹਦੇ ਆ ਬਈ, ਵਾਕਈ ਇਨਸਾਨ ਆ ਯਾਰ। ਤੇ ਬਾਕੀ ਚਲੋ, ਤੂੰ ਕਹਿੰਦਾ ਨਾ ਮਲੇਸ਼ੀਆ ਵਾਲੀ ਗੱਲ ਆ ਨਾ, ਅਸੀਂ ਭਾਈ ਮਲੇਸ਼ੀਆ ਘੁੰਮਣ ਉੱਠ ਗਏ। ਹੁਣ ਕਈ ਬੰਦੇ ਉੱਤੋਂ ਉੱਤੋਂ ਦਲੇਰ ਹੁੰਦੇ ਆ, ਅੰਦਰੋਂ ਡਰਦੇ ਹੁੰਦੇ ਆ, ਹਨਾ। ਉਹ ਵਿਚਾਰਾ ਉੱਥੇ ਰਹਿੰਦਾ ਕਰਕੇ ਸਾਨੂੰ ਦਿਖਾ ਵੀ ਆਏ ਘੁਮਾ ਕੇ, ਆ ਜਾਓ ਇੱਧਰ ਦੀ ਆਏ ਆ, ਇੱਧਰ ਦੀ ਆਏ ਆ, ਮੰਦਰ ਆ ਗਿਆ, ਅੰਦਰ ਆ ਜਾਓ, ਇੱਥੇ ਆ ਤੋਤਾ, ਤੋਤਾ, ਫੋਟੋ ਲਵਾ ਤੋਤੇ ਨਾਲ। ਆਏ ਮੈਂ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਐਂ ਕਰਕੇ ਤੋਤੇ ਨਾਲ ਫੋਟੋ ਲਵਾ ਲਈ ਅਸੀਂ। ਮੈਂ ਕਿਹਾ ਨਹੀਂ ਕੁਛ ਕਹਿੰਦਾ। ਗਾਂਹ ਸਰਾਲ ਲਈ ਖੜੇ ਉਹ। ਮੈਨੂੰ ਤਾਂ ਹੁਣ ਪਤਾ ਨਹੀਂ ਸੀਗਾ ਤੇ ਮਗਰ ਆਇਆ ਹੀ ਨਾ, ਉਹਦੇ ਗਲ ਚ ਪਾਤੀ ਉਹਨਾਂ ਨੇ, ਉੱਥੇ ਖੜਾ ਨੀਲਾ ਹੋ ਗਿਆ। ਮੈਨੂੰ ਕਰੀ ਜਾਵੇ, ਈ, ਈ। ਮੈਂ ਕਿਹਾ ਆਇਆ, ਮੈਂ ਕਿਹਾ ਫੋਟੋ ਲਵਾਉਣਾ ਹੈ। ਈ, ਈ। ਮੈਂ ਕਿਹਾ ਕੀ ਹੋ ਗਈ, ਦੱਸ ਤਾਂ ਦੇ। ਐ ਲਾ ਦੇ। ਮੈਂ ਕਿਹਾ ਤੂੰ ਉੱਚੀ ਬੋਲ, ਬੋਲਿਆ ਨਹੀਂ ਜਾਂਦਾ। ਕਹਿੰਦਾ ਮੈਂ ਮਰ ਜੂ, ਲਵਾ ਦੇ ਮੇਰੇ ਗਲ ਚੋਂ। ਮੈਂ ਕਿਹਾ ਫਾਹਾ ਪਾਇਆ ਕਿਉਂ ਗਲ ਚ? ਕਹਿੰਦਾ ਇਹਨੇ ਟੰਗਤਾ। ਉਹ ਉਹਨੂੰ ਕਹੇ, ਹੈਲੋ, ਇੱਧਰ ਬਟੂਆ ਭਲਾ ਸਾਰੇ ਲੈ ਲਾ, ਲਾ ਦੇ। ਮਸਾਂ ਲਵਾਈ ਮੈਂ ਗਲ ਚੋਂ ਲਾਹ, ਮੈਂ ਕਿਹਾ ਬੰਦਾ ਮਰਨ ਵਾਲਾ ਸਾਡਾ। ਜਦੋਂ ਉਹਨੂੰ ਗਲ ਚੋਂ ਲਾਹੀ, ਮੈਂ ਕਿਹਾ ਆ ਜਾ ਗਾਂਹ ਕੀ ਹੈ? ਨਹੀਂ ਗਾਂਹ ਸੱਪ ਹੀ ਆ। ਕਹਿੰਦਾ ਆ ਜਾ ਮੁੜਿਆ, ਕਹਿੰਦਾ ਗਾਂਹ ਸੱਪ ਹੀ ਆ ਇਕੱਲੇ। ਆ ਜਾ, ਕਹਿੰਦਾ ਹੋਰ ਕੋਈ ਗਲ ਚ ਪਾ ਦੂ, ਕਹਿੰਦਾ ਪੰਗਾ ਲੈ ਲਿਆ। ਕਹਿੰਦਾ ਗਾਂਹ ਸੱਪ ਹੀ ਆ, ਮੁੜਿਆ ਬਸ। ਉਹਨੂੰ ਪਤਾ ਲੱਗ ਗਿਆ ਗਾਂਹ ਕਈ ਤਰ੍ਹਾਂ ਦੇ ਫਿਰਦੇ ਆ, ਹੋਰ ਨਾ ਕੋਈ ਗਲ ਚ ਪਾ ਦੇ, ਹਨਾ। ਉਹ ਸਾਲੇ ਦੇ ਹਰੇਕ ਦੇ ਗਲ ਚ ਪਾ ਦਿੰਦੇ ਆ ਯਾਰ, ਉਹ ਉੱਥੇ ਗਿਆਂ ਦੇ। ਉਹ ਗਲਤ ਹੈ। ਹੁਣ ਬੰਦਾ ਡਰਨ ਵਾਲਾ, ਮੈਂ ਤਾਂ ਉਹ ਵੇਖ ਲਿਆ, ਮੈਂ ਕਿਹਾ ਉਹਨੇ ਅੱਗੇ ਗਣੀ ਦਾ ਰੰਗ ਹੀ ਕਾਲਾ, ਮੈਂ ਕਿਹਾ ਤਾਂ ਹੁਣੇ ਹੋਇਆ ਬਾਈ, ਰੰਗ ਤਾਂ ਇਹਦਾ ਹੋਰ ਹੈ, ਮੈਂ ਕਿਹਾ ਅੰਦਰੋਂ ਤਾਂ ਇਹ ਤਾਂ ਸਰਾਲ ਵੇਖ ਕੇ ਇਹੋ ਜਿਹਾ ਹੋ ਗਿਆ ਕੰਜਰ ਦਾ ਸੱਪ। ਮੈਂ ਕਿਹਾ 15 ਕਿਲੋ ਦੀ ਸਰਾਲ ਪਾਤੀ ਉਹਦੇ ਗਲ ਚ, 20 ਕਿਲੋ ਦਾ ਜਵਾਕ ਆ ਉਹ ਪਤੰਦਰਾ। ਮੈਂ ਕਿਹਾ ਆਵਾਜ਼ ਉਹਦੀ ਬੰਦ ਹੋ ਗਈ, ਉਹ ਗਿਆ। ਨਾਲੇ ਹੱਸੇ ਵੀ ਪਤਾ ਕਿਵੇਂ ਹੱਸਦੇ ਦੇਖੇ ਐ। ਮੈਂ ਕਿਹਾ ਐਂ ਜੇ ਕਾਹਤੋਂ ਕਰਦੇ ਆ, ਹੱਸੇ ਵੀ ਤੇ ਡਰੇ ਵੀ। ਹੱਸੇ ਤਾਂ ਤਾਂ ਵੀ ਇਹਨੂੰ ਐਂ ਜੇ ਲੱਗੇ ਵੀ ਡਰਦਾ ਨਹੀਂ ਮੈਂ। ਹਾਂਜੀ। ਤੇ ਦਿਸੀ ਜਾਂਦਾ ਚਿਹਰੇ ਤੇ ਵੀ ਡਰਿਆ ਬਈ ਕਰਦਾ। ਮੈਂ ਕਿਹਾ ਆ ਜਾ ਲਵਾ ਦਿੰਦਾ ਮੈਂ। ਮੈਂ ਲਵਾਇਆ, ਉਹ ਕਹਿੰਦਾ ਤੂੰ ਤੇਰੇ ਪਾਵਾਂ ਗਲ ਚ? ਮੈਂ ਕਿਹਾ ਕਿਉਂ ਸਾਲਿਆ, ਮੈਂ ਇਹ ਖੜਾ ਰਿਹਾ 10 ਮਿੰਟ, ਮੈਂ ਤਾਂ ਖੜਨਾ ਹੀ ਨਹੀਂ, ਮੈਂ ਕਿਹਾ ਅਟੈਕ ਹੋ ਜੂ। ਇਹਦਾ ਕੀ ਆ? ਮੈਂ ਕਿਹਾ ਹੱਥ ਬਾਂਹ ਫੜ ਲਏ, ਸਭ ਇਹਦਾ ਜਾਨਵਰ ਹੈ ਇਹ।
ਇਹੋ ਜਿਹੇ ਉੱਥੇ ਭਰਾਵਾ ਮਲੇਸ਼ੀਆ 'ਚ ਬਾਹਲੇ ਤਰ੍ਹਾਂ ਦਾ ਇਹੋ ਜਿਹਾ ਜੁਗਾੜ ਹੈ। ਇੱਕ ਤਾਂ ਸਾਨੂੰ ਘੁਮਾਉਣ ਲੈ ਗਿਆ, ਕਹਿੰਦਾ ਆ ਜਾਓ ਕਿ ਤੁਹਾਨੂੰ ਘੁਮਾਉਣ ਲੈ ਜਾਵਾਂ। ਉਹਨੇ ਕਿਹਾ ਇਸ਼ੂ ਨਿੱਕਾ, ਇਹਨੂੰ ਕਿਹੜਾ ਪਤਾ ਹੈ। ਜੋ ਤੜਕੇ ਦੇ ਟ੍ਰੇਨਾਂ 'ਚ ਚੜਾਏ ਆਹ ਬਦਲ ਜੇ, ਉੱਥੇ ਟ੍ਰੇਨਾਂ ਵੀ ਬਿਨਾਂ ਡਰਾਈਵਰਾਂ ਤੋਂ ਹੀ ਖਸੜ ਖਸੜ ਜਾਂਦੀਆਂ ਭਰਾਵਾ, ਪਤਾ ਨਹੀਂ ਕਿਵੇਂ ਤੁਰੀਆਂ ਫਿਰਦੀਆਂ। ਮੈਂ ਕਿਹਾ ਸਾਡੇ ਤਾਂ ਆਥਣ ਨੂੰ 6-6 ਵੱਜਣੇ, ਕਿਉਂਕਿ ਜਿਹੜੇ ਕੰਪਿਊਟਰ ਤੇ ਬੈਠੇ ਉਹਨਾਂ ਨੇ ਮਰਾ ਦਿਆ ਕਰਨੀਆਂ। ਇੱਧਰਲਾ ਖਾਲੀ ਲੱਗਦਾ, ਏ ਆ ਗਈ, ਏ ਉਹ ਪਈ ਆ ਚੱਕ, ਬੰਦੇ ਜ਼ਿਆਦੇ ਮਰ ਗਏ। ਮੱਲਾ ਮੈਂ ਤਾਂ ਗਿਆ ਨੌਕਰੀ ਤੋਂ। ਦੂਜੇ ਪਾਸੇ ਨੂੰ ਕਹਿੰਦਾ ਮੈਥੋਂ ਵੀ ਦੋ ਭਿੜ ਗਈਆਂ, ਇੱਧਰਲੇ ਪਾਸੇ ਲੁਧਿਆਣੇ ਵਾਲੇ ਪਾਸੇ ਦੋ ਮੈਥੋਂ ਭਿੜ ਗਈਆਂ, ਹੋ ਗਿਆ ਕੰਮ। ਤੇ ਫੇਰ ਤਾਂ ਮੈਂ ਕਿਹਾ ਵੀ ਸਾਡੇ ਤਾਂ ਆਹ ਕੁਛ ਚੱਲਣਾ ਸੀ ਹਨਾ। ਇੱਥੇ ਵਾਹਵਾ ਤੁਰੀਆਂ ਫਿਰਦੀਆਂ ਸੀ। ਨਵੇਂ ਨਵੇਂ ਗਏ ਏਅਰਪੋਰਟ ਤੇ ਉਤਰੇ, ਏਅਰਪੋਰਟ ਦੇ ਵਿੱਚ ਹੀ ਬੱਸ ਜਾਂਦੀ ਹੈ ਗਾਂਹ ਟ੍ਰੇਨ। ਸਾਨੂੰ ਇੱਥੇ ਲਾਤਾ, ਸਮਾਨ ਸਾਡਾ ਹੋਰ ਪਾਸੇ ਆ, ਅਸੀਂ ਟ੍ਰੇਨ 'ਚ ਇਸ਼ੂ ਚੜ੍ਹ ਕੇ ਮੂਹਰੇ ਬਹਿ ਗਿਆ ਸਾਰਿਆਂ ਨਾਲੋਂ ਮੂਹਰੇ। ਇਹਨੇ ਕਿਹਾ ਵੀ ਉੱਧਰ ਨੂੰ ਹੋਊ ਡਰਾਈਵਰ, ਉਹ ਇੱਧਰ ਨੂੰ ਹੀ ਭੱਜ ਲਈ, ਕਹਿੰਦਾ ਹੋਏ ਆਹ ਨੂੰ ਕੀ ਹੋ ਗਿਆ, ਕਹਿੰਦਾ ਕੁਛ ਹੈ ਤਾਂ ਹੈ ਨਹੀਂ ਇਹਦੇ ਮੂਹਰੇ। ਇੱਕ ਮੂਹਰੇ ਆਵੇ ਖੜਾ ਹੋ ਗਿਆ, ਕਹਿੰਦਾ ਉਹ ਸਿੱਧੂ ਹੀ ਆਉਂਦੀ ਆ ਉਹ। ਮੈਂ ਕਿਹਾ ਪਾਸਾ ਪਲਟੂ ਨੇੜੇ ਆ ਕੇ, ਇਹ ਬਾਹਰਲਾ ਮੁਲਕ ਹੈ। ਮੈਂ ਕਿਹਾ ਜੇ ਆਪਾਂ ਲੁਧਿਆਣੇ ਹੁੰਦੇ ਮੈਂ ਮੰਨ ਜਾਣਾ ਸੀ ਵੀ ਵੱਜਣਗੀਆਂ, ਠੀਕ ਹੈ ਨਾ। ਉਹ ਜਿਵੇਂ ਕਹਿੰਦਾ ਨਾ ਰੇਲਵੇ ਸਟੇਸ਼ਨ ਤੇ ਫਾਟਕਾਂ ਤੇ ਬੰਦਾ ਰੱਖਣਾ ਸੀ ਉਹਨਾਂ ਨੇ ਕੋਈ, ਤੇ ਉਹ ਭਾਈ ਇੰਟਰਵਿਊ ਲੈਣ ਲੱਗ ਗਏ ਉਹਦੀ।
ਹਾਂਜੀ।
ਉਹ ਇੰਟਰਵਿਊ ਦੇਣ ਚਲਿਆ ਗਿਆ ਵਿਚਾਰਾ। ਉਹ ਕਹਿੰਦਾ ਬਈ ਹਾਂ ਬਈ, ਜੇ ਫਾਟਕ ਖਰਾਬ ਹੋਵੇ ਕੀ ਕਰੇਗਾ? ਟ੍ਰੇਨ ਆਉਂਦੀ ਹੈ ਤੇ ਗਾਂਹ ਫਾਟਕਾਂ, ਤੇਰਾ ਫਾਟਕ ਖਰਾਬ ਆ ਤੇ ਗਾਂਹ ਵਾਲੇ ਨੂੰ ਕੀ ਦੱਸੇਗਾ ਤੂੰ? ਉਹ ਕਹਿੰਦਾ ਵੀ ਮੈਂ ਗਾਂਹ ਵਾਲੇ ਨੂੰ ਫੋਨ ਲਾ ਕੇ ਦੱਸ ਦੂੰਗਾ ਵੀ ਟ੍ਰੇਨ ਆਉਂਦੀ ਆ ਭਾਈ ਤੇ ਤੂੰ ਮੂਹਰੇ ਲਾ ਕੱਪੜਾ ਕੁਪੜਾ ਕੋਈ। ਕਹਿੰਦਾ ਜੇ ਫੋਨ ਖਰਾਬ ਹੋਊਗਾ ਫੇਰ? ਫੇਰ ਕਹਿੰਦਾ ਮੈਂ ਭੱਜ ਕੇ ਜਾਊਂਗਾ ਉਹ ਫਾਟਕਾਂ ਵਾਲੇ ਕੋਲੇ ਵੀ ਕਾਕਾ ਵੀ ਟ੍ਰੇਨ ਆਉਂਦੀ ਆ ਤੇ ਕੰਮ ਖਰਾਬ ਆ, ਬਸ ਆਪਦਾ ਬੰਦ ਕਰ ਦੇ ਫਟਾਫਟ ਕਰਾਂ, ਸਿੱਧੂ ਕੋਈ ਆਉਂਦੀ ਆ, ਰੁਕੀ ਨਹੀਂ। ਕਹਿੰਦਾ ਜੇ ਜਾਂਦਿਆਂ ਨੂੰ ਉਹ ਵੀ ਨਾ ਹੋਇਆ ਫੇਰ? ਫੇਰ ਕਹਿੰਦਾ ਜੀ ਮੈਂ ਆਪਦੀ ਭੂਆ ਨੂੰ ਲੈ ਕੇ ਆਊਂ। ਕਹਿੰਦਾ ਭੂਆ ਕੀ ਲੱਗੀ ਹੈ ਤੇਰੀ? ਕਹਿੰਦਾ ਲੱਗੀ ਤਾਂ ਕੁਛ ਨਹੀਂ, ਉਹਨੇ ਕਿਤੇ ਰੇਲਾਂ ਵੱਜਦੀਆਂ ਨਹੀਂ ਦੇਖੀਆਂ। ਕਹਿੰਦਾ ਫਿਰ ਦੇਖ ਲੂ, ਕਹਿੰਦਾ ਫਿਰ ਵੱਜਣਗੀਆਂ ਹੀ ਜਦੋਂ ਕੋਈ ਹੈ ਹੀ ਨਹੀਂ। ਕਹਿੰਦਾ ਹੈ, ਕਹਿੰਦਾ ਅਖੀਰ ਮੇਰੀ ਭੂਆ ਦੇਖੂ ਕਿਵੇਂ ਵੱਜਦੀਆਂ।
ਹੈ ਹੀ ਨਹੀਂ ਘਰੇ, ਸਹੀ ਸਹੀ ਗੱਲ ਹੈ। ਵੀ ਕਿਵੇਂ ਬਾਦੀ ਉਹਦਾ ਸੁਪਨਾ
ਤੇ ਆਈਂ ਉੱਥੇ ਸੀ, ਅਸੀਂ ਚੜ੍ਹ ਗਏ ਉਤਰ ਗਏ, ਚੜ੍ਹ ਗਏ ਉਤਰ ਗਏ, ਤੇ ਠੰਡੇ ਇਲਾਕੇ 'ਚ ਲੈ ਕੇ ਚੱਲਿਆ ਸਾਨੂੰ ਬਰਫ਼ ਵਾਲੇ 'ਚ। ਮਲੇਸ਼ੀਆ ਇੰਡੀਆ ਵਾਂਗੂ ਹੈ, ਇੱਕ ਪਾਸਾ ਗਰਮ ਹੈ, ਇੱਕ ਪਾਸੇ ਬਰਫ਼ ਪੈਂਦੀ ਹੈ। ਕਹਿੰਦਾ ਮਾਮਾ ਉੱਥੇ ਚੱਲਦੇ ਆ। ਮੈਂ ਕਿਹਾ ਚਲੋ। ਭਰਾਵਾ 4 ਵੱਜ ਗਏ ਸਾਨੂੰ। ਅਸੀਂ ਤਾਂ ਕੱਪੜੇ ਵੀ ਨਾ ਮੋਟੇ ਪਾ ਕੇ ਗਏ, ਹੁਣ ਇੱਧਰੋਂ ਗਰਮੀ 'ਚ ਫਿਰਦੇ ਆ, ਹੁਣ ਕੋਟ ਚੱਕਦੇ ਭੈੜੇ ਲੱਗਦੇ ਆ ਨਾ। ਤੇ ਅਸੀਂ ਜਦੋਂ ਇਹ ਕਹਿੰਦਾ ਪਿਸ਼ਾਬ ਕਰਨਾ, ਕਹਿੰਦਾ ਆ ਜਾ ਚੱਲੀਏ।
ਹਾਂਜੀ।
ਇਹ ਜਦੋਂ ਗਾਂਹ ਗਏ ਪਿਸ਼ਾਬ ਕਰਕੇ ਆ ਕੇ, ਤੇ ਇਹ ਕਹਿੰਦਾ ਯਾਰ ਇੱਥੇ ਹੀ ਤਾਂ ਆਪਾਂ ਚੜ੍ਹੇ ਸੀ ਤੜਕੇ ਯਾਰ। ਨਹੀਂ ਨਹੀਂ, ਕਹਿੰਦਾ ਇੱਥੇ ਸਾਰੇ ਇੱਕੋ ਜਿਹੇ ਹੀ ਆ ਰੇਲਵੇ ਸਟੇਸ਼ਨ। ਕਹਿੰਦਾ ਬੰਦੇ ਤਾਂ ਨਹੀਂ ਇੱਕੋ ਜਿਹੇ, ਇਹ ਤੋਂ ਤਾਂ ਮੈਂ ਚਾਕਲੇਟ ਲੈ ਕੇ ਗਿਆ। ਰੇਲਵੇ ਸਟੇਸ਼ਨ ਮੈਂ ਮੰਨਦਾ ਇੱਕੋ ਜਿਹੇ ਹੋਣਗੇ। ਕਹਿੰਦਾ ਇਹ ਤੋਂ ਲੈ ਕੇ ਗਿਆ ਤੇ ਵੰਡੀ ਜਾਂਦਾ ਫ੍ਰੀ, ਹੁਣ ਵੀ ਉਹੀ ਲਈ ਇਹ ਤੋਂ ਮੈਂ। ਚੱਲ ਕਹਿੰਦਾ ਕੋਈ ਨਾ ਮਾਮੇ ਉਹਨਾਂ ਨੂੰ ਦੱਸੀ, ਕਹਿੰਦਾ ਮੈਨੂੰ ਚਾਹੁੰਦੀ ਲੱਗ ਗਈ। ਆਪਾਂ ਕਹਿੰਦਾ ਮੁੜ ਘੁੜ ਕੇ ਉੱਥੇ ਹੀ ਆ ਗਏ, ਸਾਰੀ ਦਿਹਾੜੀ ਦਾ ਘੁਮਾ ਘਮੂ ਕੇ ਜਿੱਥੋਂ ਤੜਕੇ ਚੜਾਇਆ ਸੀ ਉੱਥੇ ਹੀ ਫੇਰ ਲਿਆ।
ਸਾਨੂੰ ਨਹੀਂ ਦੱਸਿਆ, ਉੱਥੋਂ ਫੇਰ ਲੈ ਕੇ ਤੁਰ ਪਿਆ। ਮੈਂ ਕਿਹਾ ਯਾਰ ਬਰਫ਼ ਵਾਲਾ ਪਾਸਾ ਬਾਹਲੀ ਦੂਰ ਆ ਯਾਰ। ਤੇ ਮੈਂ ਕਿਹਾ ਰਹਿਣ ਦਿੰਦੇ, ਇੰਨੀ ਦੂਰ ਤਾਂ ਮੈਂ ਕਿਹਾ ਆਪਾਂ ਨੂੰ ਜਾਂਦੇ ਨੂੰ ਹਨੇਰਾ ਨੂੰ ਮੁੜਾਂਗੇ ਕਿਵੇਂ? ਕਹਿੰਦਾ ਮੁੜਦਿਆਂ ਨੂੰ ਇੰਨਾ ਟਾਈਮ ਨਹੀਂ ਲੱਗਣਾ। ਮੈਂ ਕਿਹਾ ਕਿਉਂ? ਕਹਿੰਦਾ ਮੁੜਦਿਆਂ ਨੂੰ ਟ੍ਰੇਨ ਸਿੱਧੀ ਆਉਂਦੀ ਹੈ। ਤੇ ਮੈਂ ਕਿਹਾ ਹੁਣ ਸਿੱਧੀ ਤੇ ਚੜ੍ਹ ਜਾਂਦੇ। ਕਹਿੰਦਾ ਨਹੀਂ, ਉਦੋਂ ਨੂੰ ਇਹ ਬੋਲ ਪਿਆ, ਕਹਿੰਦਾ ਮੁੜਦਿਆਂ ਨੂੰ ਤਾਂ ਸਿੱਧੀ ਆਪੇ ਆਉਣੀ ਆ, ਕਹਿੰਦਾ ਰਾਹ ਤਾਂ 20 ਕੁ ਮਿੰਟਾਂ ਦਾ ਹੀ, ਕਹਿੰਦਾ ਤੜਕੇ ਦਾ ਆਪਾਂ ਨੂੰ ਊਈਂ ਘੁਮਾਈ ਜਾਂਦਾ ਹੋਰ ਪਾਸੇ ਹੀ। ਕਹਿੰਦਾ ਇੱਥੋਂ ਜਿੱਥੋਂ ਹੁਣ ਆਪਾਂ ਆਏ ਆ, ਕਹਿੰਦਾ ਮੈਂ ਤਾਂ ਜਾ ਕੇ ਵੇਖ ਕੇ ਆਇਆ, ਇੱਥੋਂ ਹੀ ਚੜ੍ਹੇ ਸੀ ਸਵੇਰੇ, ਉੱਥੇ ਹੀ ਲਿਆ ਸਾਰੀ ਗਲੀ ਘੁਮਾ ਘੁਮੂ ਕੇ। ਮੈਂ ਕਿਹਾ ਇੱਡੀ ਚਾਹੁੰਦੀ ਹੋਏ? ਕਹਿੰਦਾ ਹੋਰ ਯਾਰ ਮੈਨੂੰ ਪਤਾ ਨਹੀਂ ਲੱਗਦਾ। ਮੈਂ ਕਿਹਾ ਚੱਲ ਕੋਈ ਨਾ ਆ ਜਾ। ਮੈਂ ਕਿਹਾ ਉਹ ਘੁਮਾਉਂਦਾ ਸੀ ਸਾਨੂੰ। ਫੇਰ ਮੈਨੂੰ ਕਹਿੰਦਾ ਕੱਲ੍ਹ ਨੂੰ, ਕਹਿੰਦਾ ਕਿਤੇ ਹੋਰ ਲੈ ਕੇ ਚੱਲੀਏ। ਮੈਂ ਕਿਹਾ ਰਹਿਣ ਦੇ, ਮੁੜ ਕੇ ਤੇਰੇ ਵਾਲਾ ਪਿੰਡ ਨਾ ਭੁੱਲ ਜਾਈਏ, ਇਹ ਨਾ ਘਰ ਨਾ ਤੇ ਆਵੇ ਆਪਾਂ ਨੂੰ ਭਰਾਵਾ, ਨੇੜੇ ਨੇੜੇ ਘੁੰਮ ਲਾ, ਆਪਾਂ ਤੇ ਇੱਥੇ ਘੁੰਮਣ ਵਾਲੇ ਆ। ਕਿਉਂਕਿ ਕਈ ਵਾਰੀ ਆਪਾਂ ਬਗਾਨੇ ਮੁਲਕ ਚਲੇ ਜਾਂਦੇ ਆ, ਬੱਚਿਆਂ ਦਾ ਦਿਮਾਗ ਬਹੁਤ ਹੁੰਦਾ। ਇਹ ਬੱਚਾ ਆਪਣਾ ਇਹੋ ਜਿਹਾ ਸੀਗਾ ਬਈ, ਇਹਨੇ ਸਾਰੀ ਭਾਸ਼ਾ ਸਿੱਖ ਲਈ ਉਹਨਾਂ ਦੀ। ਉਹ ਪੁਰਾਣੇ ਰਹਿੰਦੇ ਆ, ਅਸੀਂ ਵੈਸੇ ਗਏ ਆ, 5 ਦਿਨ ਹੋਏ ਗਿਆ ਨੂੰ, ਪੰਜਾਂ ਦਿਨਾਂ 'ਚ ਮੇਰੇ ਛੋਹਰ ਨੇ ਫੋਨ ਫੜ ਲਿਆ ਉਥੋਂ, ਉਹਨੂੰ ਦੱਸਣਾ ਆਵੇ ਟੈਕਸੀ ਵਾਲੇ ਨੂੰ ਕਰੀ ਜਾਵੇ ਇੱਥੋਂ ਰਾਈਟ ਰਾਈਟ, ਇੱਧਰ ਵੀ ਹਾਂ, ਸੱਜੇ ਸੱਜੇ ਰਾਈਟ, ਕੰਨਨ ਕੰਨਨ, ਐਵੇਂ ਵਿੱਚ ਆਪਣੀ ਭਾਸ਼ਾ ਵਿੱਚ ਉਹਨਾਂ ਦੀ। ਇਹ ਕਹਿੰਦਾ ਮੈਨੂੰ ਫੜਾ ਯਾਰ, ਇਹਨੇ ਮਿੰਟ 'ਚ ਕਹਿਤਾ ਉਹਨੂੰ, ਕਹਿੰਦਾ ਵੀ ਇੱਥੇ ਖੜੇ ਆ ਅਸੀਂ, ਕਹਿੰਦਾ ਉਹਨਾਂ ਦੀ ਭਾਸ਼ਾ 'ਚ ਯਾਰ ਟਰੜ ਟਰੜ ਬੋਲਦਾ ਉਹਨੇ, ਉਹ ਮਿੰਟ 'ਚ ਟੈਕਸੀ ਲੈ ਕੇ ਆ ਗਿਆ। ਉਹ ਕਹਿੰਦਾ ਵੀ ਕਿਹਨੇ ਗੱਲ ਕਰੀ ਸੀ? ਇਹ ਕਹਿੰਦਾ ਮੈਂ। ਉਹ ਕਹਿੰਦਾ ਇਹਦੇ ਨਾਲ ਕਰਾਇਆ ਕਰੋ ਨਾ ਗੱਲ ਤੁਸੀਂ ਯਾਰ, ਇਹਨੂੰ ਭਾਸ਼ਾ ਆਉਂਦੀ ਹੈ। ਕਹਿੰਦਾ ਮੈਂ ਕਿਹਾ ਇਹ ਤਾਂ 5 ਦਿਨ ਹੋਏ ਆ, ਇਹਨੂੰ ਮੈਂ 5 ਸਾਲ ਹੋ ਗਏ। 5 ਸਾਲਾਂ ਵਾਲੇ ਨੂੰ ਆਉਂਦੀ ਨਹੀਂ, 5 ਦਿਨ ਵਾਲੇ ਨੂੰ ਆਉਂਦੀ ਹੈ। ਜਵਾਕ ਦਾ ਦਿਮਾਗ ਇਹੋ ਜਿਹਾ ਹੁੰਦਾ, ਇਹ ਕਿਹੜਾ ਲੀਬੀਆ ਗਿਆ ਕਿਤੇ। ਹੁਣ ਲੀਬੀਆ ਵਾਲੇ ਸਾਡੇ ਕੋਲੇ ਆਏ ਵੇ ਸੀਗੇ ਤੇ ਉਹਨਾਂ ਦੀ ਭਾਸ਼ਾ ਕੈਚ ਕਰ ਗਿਆ ਬਈ, ਤੇ ਉਹਨਾਂ ਨਾਲ ਫੋਨ ਤੇ ਗੱਲ ਕਰਦਾ ਸਾਰੀ। ਉਹਨਾਂ ਨੂੰ ਲੱਗਿਆ ਰਹਿੰਦਾ ਕੈਫ ਅਲਹਾਲ كويس تمام الحمد لله انت كويس شغل في ما فيش مية صرف ما فيش, ਸਾਰਾ ਕੁਛ ਸਿੱਖ ਗਿਆ। ਬਸ ਮੋਟੇ ਮੋਟੇ ਲਫ਼ਜ਼ ਫੜ ਲਏ ਨੇ ਉਹਦੇ ਨਾਲ ਰਹਿ ਕੇ, ਤੇ ਬਸ ਉਹਦੇ ਨਾਲ ਚੱਲ ਪਿਆ, ਗੱਲਾਂ ਕਰਨ ਲੱਗ ਗਿਆ ਉਹਦੇ ਨਾਲ, ਵਧੀਆ ਹੁਣ ਗੱਲਬਾਤ ਕਰਦਾ। ਇਹ ਦਿਮਾਗ ਹੁੰਦਾ, ਜਿੱਧਰ ਨੂੰ ਮਰਜ਼ੀ ਲਾ ਲਾ, ਹਨਾ। ਹੁਣ ਮੈਨੂੰ ਗੁਜਰਾਤੀ ਵੀ ਆਉਂਦੀ ਹੈ, ਮਰਾਠੀ ਵੀ ਆਉਂਦੀ ਹੈ, ਮਾਰਵਾੜੀ ਵੀ ਆਉਂਦੀ ਹੈ, ਠੀਕ ਹੈ। ਹੋਰ ਤਾਂ ਹੋਰ ਮੈਨੂੰ ਲੱਤਾਂ ਵਾਲਿਆਂ ਦੀ ਭਾਸ਼ਾ ਵੀ ਆਉਂਦੀ ਹੈ ਵਿੱਚੋਂ ਵਿੱਚੋਂ, ਹਜੇ ਤਾਂ ਨਹੀਂ ਥੋੜ੍ਹੀ ਆਉਂਦੀ ਹੈ।
ਹਲਕੀ ਹਲਕੀ।
ਹਾਂ, ਹਲਕੀ ਹਲਕੀ ਆਉਂਦੀ ਹੈ, ਤੇਰੇ ਵਾਲੀ ਗੱਲ ਹੈ, ਹਲਕੀ ਹਲਕੀ ਆਉਂਦੀ ਹੈ, ਆਉਂਦੀ ਜ਼ਰੂਰ ਹੈ। ਜਿਵੇਂ ਉਹ ਕਹਿੰਦਾ ਨਾ, ਕੋਈ ਸਹੁਰਾ ਸੀਗਾ ਹਰਾਮੀ ਤੇ ਆਪਦੀ ਨੂੰਹ ਨੂੰ ਲੈਣ ਚਲਿਆ ਗਿਆ। ਤੇ ਉਹ ਬੰਦਾ ਸੀਗਾ ਮਾੜਾ ਸਾਲਾ, ਤੇ ਰਾਹ 'ਚ ਉਹਨੇ ਆਖਿਆ ਵੀ ਉਹ ਨੂੰਹ ਕਿਵੇਂ ਮੇਰੇ ਨਾਲ ਰਹੇ ਯਾਰ, ਵੀ ਮੁੰਡਾ ਤਾਂ ਫੌਜ 'ਚ ਹੈ। ਤੇ ਉੱਥੇ ਦਿਖਣ ਲੱਗ ਗਿਆ, ਕਹਿੰਦਾ ਮੇਰੇ ਦਰਦ ਹੁੰਦਾ।
ਨੂੰਹ ਹੱਥਾਂ ਪੈਰਾਂ 'ਚ ਆ ਗਈ, ਬਾਪੂ ਜੀ ਦੇ ਦਰਦ ਹੋਣ ਲੱਗ ਗਿਆ। ਉਹ ਤੁਰ ਕੇ ਆਉਂਦੇ ਸੀਗੇ, ਕਹਿੰਦਾ ਆਹ ਫਲਾਨਿਆਂ ਦੇ ਇੱਧਰ ਦੀ ਜਾ, ਐ ਪਈ ਪਈ ਜਾ, ਉੱਥੇ ਸਾਧ ਰਹਿੰਦਾ, ਉਹਨੂੰ ਪੁੱਛ ਕੇ ਆ। ਆਪ ਹੀ ਸਵਾਹ ਜੀ ਮਲ ਕੇ ਉੱਥੇ ਬਹਿ ਗਿਆ ਜਾ ਕੇ। ਕਹਿੰਦਾ ਬੱਚਾ, ਕਹਿੰਦਾ ਤੁਸੀਂ ਸਹੁਰੇ ਨਾਲ ਪਤੀ ਵਾਂਗੂ ਰਹੋ, ਸੁਰਗਾਂ 'ਚ ਟੱਲੀਆਂ ਵੱਜਣਗੀਆਂ। ਮੇਰਾ ਸਾਲਾ ਭਾਈ ਉਹ ਹੁਣ ਕਿਵੇਂ ਦੱਸਿਆ ਕਿ ਨੂੰਹ ਹਨਾ ਸਹੁਰੇ ਨੂੰ ਕਹਿੰਦੀ ਜੀ ਬਾਬਾ ਤਾਂ ਐਂ ਕਹਿੰਦਾ ਬਾਪੂ ਜੀ। ਕਹਿੰਦਾ ਫਿਰ ਛੇਤੀ ਕਰੋ ਨਾ, ਵਜਾਓ ਸੁਰਗਾਂ 'ਚ ਟੱਲੀਆਂ। ਠੀਕ ਹੈ, ਲੈ ਕੇ ਵੜ ਗਿਆ ਉਹ ਹਰ ਹਰ ਜੀ ਚ, ਛਣ ਜੀ ਚ। ਉਧਰੋਂ ਫੌਜੀ ਆ ਗਿਆ, ਉਹਨੇ ਕਿਹਾ ਵੀ ਆਇਆ ਹੀ ਨਹੀਂ ਬਾਪੂ। ਜਦੋਂ ਵੇਖਿਆ ਕਹਿੰਦਾ ਭੱਜ ਲਾ, ਕਹਿੰਦਾ ਕੁੜੇ ਮੁੰਡਾ ਆ ਗਿਆ। ਹੁਣ ਭੱਜਣ ਤੇ ਉਹ ਖੜਕਣ ਮੇਰੇ ਵਾਲੇ ਸਣ ਦੇ ਘੁੰਗਰੂ ਜੇ। ਕਹਿੰਦੀ ਬਾਪੂ ਜੀ ਆਹ ਕੀ ਹੁੰਦਾ? ਕਹਿੰਦਾ ਸੁਰਗਾਂ 'ਚ ਟੱਲੀਆਂ ਵੱਜਦੀਆਂ, ਉੱਡੀ ਚੱਲ। ਕਹਿੰਦਾ ਸੁਰਗਾਂ 'ਚ ਟੱਲੀਆਂ ਵੱਜਦੀਆਂ, ਉੱਡੀ ਚੱਲ। ਉਹ ਕਹਿੰਦੀ ਇਹ ਟਾਈਮ ਨਹੀਂ ਵੱਜਣ ਲੱਗ ਗਈਆਂ। ਬਾਬੇ ਨੇ ਤਾਂ ਜੇ ਕਹੀ ਰੋਕ ਕੇ ਵੱਜਣਗੀਆਂ। ਕਹਿੰਦਾ ਨਾ ਨਾ, ਇਹ ਤਾਂ ਤਿਆਰ ਹੈ, ਟੱਲੀਆਂ ਤਾਂ ਵੱਜੀ ਜਾਂਦੀਆਂ ਭਾਈ।
ਸੁਣੀ ਚੱਲ।
ਮਤਲਬ ਵੱਜੀ ਚੱਲ ਤੇ ਟੱਲੀਆਂ ਸੁਣੀ ਚੱਲ। ਹੈਂ, ਇਹ ਬੜਾ ਕਈ ਵਾਰੀ ਹੋ ਜਾਂਦਾ ਵੈਸੇ, ਆਪਣੀ ਭਾਸ਼ਾ ਥੋੜ੍ਹੀ ਜਿਹੀ ਦੋ ਪਾਸੇ ਲੱਗ ਜਾਂਦੀ ਹੈ ਨਾ। ਆਪਣੀ ਭਾਸ਼ਾ ਦਾ ਹੈ, ਕਈ ਵਾਰੀ ਬੰਦਾ ਨਹੀਂ ਵੇਂਹਦਾ ਕੀ ਕਹਿਣਾ ਤੇ ਕੀ ਕਹਿ ਕੁਛ ਹੋਰ ਜਾਂਦਾ, ਮਤਲਬ ਕੁਛ ਹੋਰ ਨਿਕਲਿਆ ਹੁੰਦਾ ਹਨਾ। ਬਹੁਤ ਵਾਰੀ ਸਕੂਲ 'ਚ ਵੀ ਹੋਇਆ ਸਾਡੇ ਨਾਲ, ਬਹੁਤ ਵਾਰੀ ਹੋਇਆ, ਇੱਕ ਵਾਰੀ ਨਹੀਂ। ਪਰ ਚਲੋ ਉਹ ਕਹਿੰਦੇ ਹੁੰਦੇ ਆ ਭਾਸ਼ਾ ਆਪਦੀ ਹੈ, ਜਿਵੇਂ ਸੋਚਣੀ ਆਪਦੀ ਹੈ, ਦਿਮਾਗ ਦੀ ਆ, ਆਪਾਂ ਕਿਵੇਂ ਸੋਚਣਾ ਉਹਨੂੰ, ਜਿਵੇਂ ਸੋਚਾਂਗੇ ਉਵੇਂ ਦਾ ਹੋ ਜੂ ਹਨਾ। ਜਿਵੇਂ ਕਹਿੰਦਾ ਪੁਰਾਣੇ ਸਮੇਂ 'ਚ ਜੇਲ੍ਹ 'ਚ ਮਤਲਬ ਫਾਂਸੀ ਦਿੰਦੇ ਹੁੰਦੇ ਸੀ, ਉਦੋਂ ਰੱਸਾ ਹੈ ਨਹੀਂ ਸੀ, ਉਹਨਾਂ ਦਾ ਬੋਕ ਰੱਖਿਆ ਸੀ। ਬੋਕ ਐਡਾ ਮੁਸ਼ਕਿਆ ਵਾ, ਬੋਕ ਕੋਲੇ ਬੰਦਾ ਛੱਡ ਦਿੰਦੇ ਸੀ ਤੜਕੇ, ਜੇਲਰ ਕਹਿੰਦਾ ਜਾ ਲਾਸ਼ ਚੱਕ ਲਿਆ ਓਏ, ਬੰਦਾ ਮਰ ਜਾਂਦਾ ਸੀ। ਤੇ ਬਿਹਾਰੀ ਆ ਗਿਆ ਇੱਕ, ਐਡਾ ਮੁਸ਼ਕਿਆ ਵਾ ਬਿਹਾਰੀ, ਤੇ ਉਧਰੋਂ ਜੱਜ ਨੇ ਸਜ਼ਾ ਮੌਤ ਦਿੱਤੀ। ਜੇਲਰ ਕਹਿੰਦਾ ਛੱਡਿਓ ਬੋਕ ਕੋਲੇ। ਤੜਕੇ ਜਦੋਂ ਆਏ ਥਾਣੇ ਵਾਲੇ ਦੂਜੇ, ਜੇਲਰ ਕਹਿੰਦਾ ਜਾਓ ਡੈੱਡ ਬੋਡੀ ਚੱਕ ਕੇ ਲਿਆਓ। ਜਦੋਂ ਗਏ ਉੱਥੇ ਤਾਂ ਭਈਆ ਆਏ ਬੈਠਾ, ਬੋਕ ਮਰਿਆ ਪਿਆ ਭਰਾਵਾ, ਉਹਦਾ ਚਿੰਤਾ 'ਚ ਪੈ ਗਏ, ਭੱਜਿਆ ਆਏ ਉਹਦਾ। ਜੇਲਰ ਸਾਹਿਬ, ਜੇਲਰ ਸਾਹਿਬ, ਕਹਿੰਦੇ ਅਨਰਥ ਹੋ ਗਿਆ। ਕਹਿੰਦੇ ਕੀ ਹੋ ਗਿਆ? ਕਹਿੰਦਾ ਫਾਂਸੀ ਵਾਲਾ ਜਾਨਵਰ ਮਰ ਗਿਆ। ਕਹਿੰਦਾ ਅਸੀਂ ਤਾਂ ਨਹੀਂ ਨੇੜੇ ਗਏ, ਕਹਿੰਦਾ ਉਹ ਤਾਂ ਉਦੋਂ ਵੀ ਖਤਰਨਾਕ ਹੈ। ਉਹ ਕਹਿੰਦੇ ਆਪਾਂ ਕੀ ਕਰਾਂਗੇ? ਕਹਿੰਦਾ ਹੁਣ ਸਾਲਾ ਭਈਆ ਰੱਖੋ ਉੱਥੇ, ਭਈਆ ਤਾਂ ਉਦੋਂ ਵੀ ਖਤਰਨਾਕ ਹੈ। ਉਹਨਾਂ ਨੇ ਭਈਆ ਰੱਖ ਲਿਆ ਭਰਾਵਾ। ਹੁਣ ਜਿਹੜਾ ਬੰਦੇ ਨੂੰ ਫਾਂਸੀ ਸਜ਼ਾ ਹੋਇਆ ਕਰੇ, ਬੋਕ ਕੋਲੇ ਤਾਂ ਰਾਤ ਸਾਰੀ ਛੱਡਦੇ ਸੀ, ਭਈਏ ਕੋਲ ਤਾਂ 2 ਘੰਟਿਆਂ ਬਾਅਦ ਚੱਕ ਲਿਆ ਕਰਨ, ਬੰਦਾ ਮਰਿਆ ਪਿਆ ਹੋਇਆ ਕਰੇ। ਤੇ ਭਈਏ ਦੇ ਹੋਣ ਲੱਗ ਗਿਆ ਦਰਦ, ਪੈਂਟੈਕਸ ਉੱਠ ਖੜ੍ਹੀ ਤੇ ਉਹ ਕਹਿੰਦੇ ਵੀ ਆਪਰੇਸ਼ਨ ਕਰਾਉਣਾ ਪੈਣਾ। ਡਾਕਟਰ ਦੇ ਲੈ ਗਏ, ਡਾਕਟਰ ਉਹਨਾਂ ਨੇ ਦੱਸਿਆ ਵੀ ਇਹ ਮੌਤ ਵਾਲਾ ਜੰਤਰ ਹੈ, ਮੂੰਹ ਬੰਨ੍ਹ ਲਓ, ਵੀ ਇਹ ਫਾਂਸੀ ਅੱਜ ਕੱਲ੍ਹ ਇਹੀ ਦਿੰਦਾ ਹੈ। ਉਹਨਾਂ ਨੇ ਮੂੰਹ ਮਾ ਬੰਨ੍ਹੇ ਡਾਕਟਰਾਂ ਨੇ, ਹੁਣ ਟੀਕੇ ਲਾ ਕੇ ਸੁੰਨ ਵਾਲੇ ਲਾਉਣ, ਭਈਆ ਸੁੰਨ ਨਾ ਹੋਵੇ ਭਰਾਵਾ। ਉਹ ਕਹਿੰਦਾ ਵੀ ਐਂ ਹੀ ਕਰ ਦਿਓ ਇਹਦਾ ਆਪਰੇਸ਼ਨ, ਤੁਸੀਂ ਸੁੰਨ ਵਾਲੇ ਚੱਕਰਾਂ 'ਚ ਨਾ ਪਓ, ਉਦੋਂ ਨੂੰ ਕੋਈ ਨਾ ਕੋਈ ਇੱਥੇ ਮੌਤ ਹੋ ਜੂ ਕਿਸੇ ਦੀ, ਹੈ ਨਾ, ਵੀ ਇਹ ਸੁੰਨ ਨਹੀਂ ਹੋਣਾ, ਇਹ ਨਹੀਂ ਹੋਣਾ। ਉਹ ਕਹਿੰਦਾ ਅਸੀਂ ਡਾਕਟਰ ਹਾਂ, ਅਸੀਂ ਐਂ ਕਰ ਨਹੀਂ ਸਕਦੇ। ਉਹ ਕਹਿੰਦੇ ਫੇਰ ਕਹਿੰਦੇ ਲਾਲੂ ਨੂੰ ਲਾਓ ਫੋਨ ਬਿਹਾਰ 'ਚ। ਉਹਨੇ ਲਾਲੂ ਪ੍ਰਸਾਦ ਨੂੰ ਫੋਨ ਲਾਇਆ ਵੀ ਐਂ ਕਰਕੇ ਵੀ ਤੁਹਾਡਾ ਜਿਹੜਾ ਬਿਹਾਰੀ ਅਸੀਂ ਫੜਿਆ ਵੀ ਉਹ ਸੁੰਨ ਨਹੀਂ ਹੁੰਦਾ।
ਅਰੇ ਕਹਿੰਦਾ ਬਾਤ ਕੋ ਨਹੀਂ ਹੈ, ਨੀਚੇ ਵਾਲਾ ਬਸਤਰ ਲਾਹ ਕੇ ਸੁੰਘਾ ਦਿਓ। ਕਹਿੰਦਾ ਇਹਨੂੰ ਨੀਕਰ ਲਾਹ ਕੇ ਸੁੰਘਾਓ, ਇਹ ਬੇਹੋਸ਼ ਹੋ ਜੂ। ਜਦੋਂ ਨੀਕਰ ਨੱਕ ਨੇੜੇ ਕੀਤੀ, ਭਈਆ ਗੁੰਮ। ਭਈਆ ਉੱਠਿਆ ਹੀ ਨਹੀਂ ਤੜਕੇ ਤੱਕ। ਡਾਕਟਰ ਨੇ ਆਪਰੇਸ਼ਨ ਕਰਕੇ ਸਾਰੇ ਬੈਠੇ ਵੀ ਕਦੋਂ ਉੱਠੂ ਤਾਂ ਛੁੱਟੀ ਦਈਏ ਇਹਨੂੰ। ਭਈਆ ਤੜਕੇ ਉੱਠਿਆ ਜਾ ਕੇ ਜੇਲਰ ਕਹਿੰਦਾ ਜੀ ਪੈਸੇ ਕਿੰਨੇ? ਕਹਿੰਦਾ ਪੈਸਿਆਂ ਦਾ ਦਫਾ ਕਰ, ਕਹਿੰਦਾ ਤੂੰ ਗਿੱਠ ਕੁ ਨੀਕਰ ਹੀ ਦੇ ਜੋ। ਕਹਿੰਦਾ ਲੋਕਾਂ ਦੇ ਟੀਕੇ ਲਾਈ ਜਾਂਦੇ ਆ, ਕਹਿੰਦਾ ਅਸੀਂ ਤਾਂ ਇਹੀ ਸੰਘਾ ਕੇ ਆਪਰੇਸ਼ਨ ਕਰੀ ਜਾਵਾਂਗੇ, ਡੱਬੀ 'ਚ ਪਾ ਕੇ ਰੱਖ ਲੈਂਦੇ ਭਰਾਵਾ। ਨਾਲੇ ਕਹਿੰਦਾ ਉੱਥੇ ਮਾਹਰ ਡਾਕਟਰ ਸੱਦਣੇ ਪੈਂਦੇ ਵੀ ਜ਼ਿਆਦਾ ਡੋਜ਼ ਨਾ ਲੱਗ ਜੇ ਕਿਸੇ ਨੂੰ। ਇਹ ਤਾਂ ਪਤਾ ਹੀ ਆ ਵੀ ਜਿਹੜਾ ਇਹਦੇ ਨਾਲ ਬੇਹੋਸ਼ ਹੋਇਆ ਉੱਠ ਤਾਂ ਖੜੂਗਾ ਹੀ, ਉੱਠੂ 24 ਘੰਟਿਆਂ ਬਾਅਦ। ਭਲਾ ਖੋਲ੍ਹ ਕੇ ਘਰੇ ਉੱਠ ਜਗੇ ਬੰਦਾ ਅਸੀਂ ਹਨਾ, ਦੂਜੇ ਦਿਨ ਬੰਨ੍ਹ ਗਏ ਆ ਕੇ। ਜਿਵੇਂ ਉਹ ਦੱਸਦਾ ਨਹੀਂ ਹੁੰਦਾ ਭੱਲਾ, ਕਹਿੰਦਾ ਹੁੰਦਾ ਵੀ ਡਾਕਟਰ ਆਪਰੇਸ਼ਨ ਕਰਨ ਲੱਗੇ, ਕਹਿੰਦਾ ਦਿਲ ਕੱਢ ਕੇ ਬਾਹਰ ਰੱਖ ਲਿਆ ਬੰਦੇ ਦਾ, ਮਗਰ ਕੁੱਤਾ ਖੜਾ ਸੀ, ਕਹਿੰਦਾ ਦਿਲ ਕੁੱਤਾ ਲੈ ਗਿਆ। ਕੁੱਤੇ ਦੇ ਮਗਰ ਭੱਜੇ, ਕਹਿੰਦਾ ਬਹੁਤ ਭੱਜੇ, ਕੁੱਤਾ ਹੱਥ ਹੀ ਨਹੀਂ ਆਇਆ, ਦਿਲ ਖਾ ਗਿਆ। ਉਹ ਕਹਿੰਦੇ ਭੈਣ ਦੇ ਬੰਦਾ ਮਰ ਜੂ ਕਿਸੇ ਦਾ, ਭੱਜੇ ਆਉਂਦਾ ਕਰੋ ਇਹਨੂੰ। ਕਹਿੰਦਾ ਉਹਨਾਂ ਨੇ ਕੁੱਤਾ ਫੜ ਲਿਆਂਦਾ, ਕਹਿੰਦੇ ਇਹਦਾ ਕੱਢੋ ਸਾਲੇ ਦਾ, ਹੁਣ ਇਹਦੇ ਪਾ ਦਿੰਦੇ ਆ। ਕਹਿੰਦਾ ਬੰਦੇ ਦੇ ਕੁੱਤੇ ਦਾ ਦਿਲ ਪਾਤਾ। ਕਹਿੰਦਾ 15 ਕੁ ਦਿਨਾਂ ਬਾਅਦ ਘਰ ਵਾਲੇ ਆਏ, ਕਹਿੰਦਾ ਲੈ ਕੇ ਉਹਨੂੰ ਦਿਖਾਉਣ ਮਰੀਜ਼ ਨੂੰ। ਉਹ ਕਹਿੰਦੇ ਵੀ ਕਿਵੇਂ ਆ, ਵੀ ਮਰੀਜ਼ ਨੂੰ ਪੁੱਛਿਆ ਡਾਕਟਰ ਨੇ ਵੀ ਕਿਵੇਂ ਆ, ਕਹਿੰਦਾ ਕਾਕਾ। ਉਹ ਕਹਿੰਦੇ ਜੀ ਪਤਾ ਨਹੀਂ, ਕਹਿੰਦੇ ਵੀ ਥੱਲੇ ਜੇ ਬੈਠਦਾ ਬੈੱਡਾਂ ਦੇ ਥੱਲੇ ਸੁੰਘਦਾ ਜਿਹਾ ਰਹਿੰਦਾ ਕਹਿੰਦੇ। ਉਹ ਹੁਣ ਬਿੱਲੀਆਂ ਭਾਲਦਾ ਸੀ, ਭੈਣ ਦਾ ਦਿਲ ਕੁੱਤੇ ਵਾਲਾ ਸੀ ਹਨਾ। ਉਹਨੇ ਮਰੀਜ਼ ਨੂੰ ਪੁੱਛਿਆ ਵੀ ਤੈਨੂੰ ਕੀ ਮਹਿਸੂਸ ਹੁੰਦਾ? ਕਹਿੰਦਾ ਹੁੰਦਾ ਕੁਛ ਨਹੀਂ, ਜਦੋਂ ਪਿਸ਼ਾਬ ਆਉਂਦਾ ਕਹਿੰਦਾ ਲੱਤ ਚੱਕੀ ਜਾਂਦੀ ਹੈ। ਦਿਲ ਕੁੱਤੇ ਵਾਲਾ ਸੀ ਮੇਰਾ ਸਾਲਾ, ਕਹਿੰਦਾ ਲੱਤ ਚੱਕੀ ਜਾਂਦੀ ਆਪੇ ਜੀ। ਉਹ ਡਾਕਟਰ ਹੱਸਿਆ, ਹੁਣ ਡਾਕਟਰ ਨੂੰ ਪਤਾ ਹੀ ਜੁਗਾੜ ਕੁੱਤੇ ਵਾਲਾ ਫਿੱਟ ਕਰਿਆ, ਆਦਤਾਂ ਉਹੀ ਜਾਣੀਆਂ ਕਹਿੰਦਾ ਹਨਾ,
ਤਾਂ ਵੀ ਦੰਦ ਕੱਢੀਆਂ।
ਆਦਤਾਂ ਉਹੀ ਜਾਂਦੀਆਂ। ਜਿਵੇਂ ਸਾਡੀ ਇੱਕ ਡਾਕਟਰਨੀ ਨੇ ਕਹਿਤਾ, ਕਹਿੰਦੀ ਫੇਰ ਕੀ ਹੋ ਗਿਆ, ਇੱਕ ਬੱਚਾ ਮਰ ਗਿਆ, ਕਿੰਨੇ ਪੈਦਾ ਹੁੰਦੇ ਆ, ਕਹਿੰਦੀ ਉਹਨਾਂ ਦੀ ਖੁਸ਼ੀ ਮਨਾਓ। ਫਿੱਟੇ ਮੂੰਹ ਤੇਰੇ ਇਹੋ ਜਿਹੀ ਜੰਮਣ ਦੇ ਤੇਰੇ, ਹੈਂ ਐਡੀ ਦਰਦਨਾਕ ਮੌਤ ਦਿੱਤੀ। ਥਾਣੇਦਾਰ ਕਹਿੰਦਾ ਮੇਰੇ ਅੱਖਾਂ 'ਚੋਂ ਪਾਣੀ ਤਰਲ ਤਰਲ ਚੱਲ ਪਿਆ ਮੁੰਡੇ ਦੀ ਡੈੱਡ ਬੋਡੀ ਦੇਖ ਕੇ, ਉਹਦੀ ਬੱਚੇ ਦੀ, ਜਿਹੜਾ ਭਈਆਂ ਨੇ ਮਾਰਿਆ। ਕਹਿੰਦਾ ਆਪ ਮੁਹਾਰੇ ਪਾਣੀ ਵਗ ਪਿਆ ਅੱਖਾਂ 'ਚੋਂ, ਮੈਂ ਆਪਦੀ ਜ਼ਿੰਦਗੀ 'ਚ ਐਡਾ ਭਿਆਨਕ ਕਤਲ ਨਹੀਂ ਦੇਖਿਆ ਜਿੱਡਾ ਦਰਿੰਦਗੀ ਨਾਲ ਉਹ ਕੀਤਾ ਗਿਆ ਬੱਚੇ ਨਾਲ। ਵੀ ਇੱਕ ਥਾਣੇਦਾਰ, ਆਪਾਂ ਕਹਿ ਦਿੰਦੇ ਆ ਪੁਲਿਸ ਜਦੋਂ ਡੈੱਡ ਬੋਡੀ ਕੋਲੇ ਆਉਂਦੀ ਆ, ਪੁਲਿਸ ਐਡੀ ਨਿੱਡਰ ਹੁੰਦੀ ਆ ਕਿ ਸਾਰਾ ਕੁਝ ਸਹੀ ਕਰਕੇ ਘਰ ਵਾਲਿਆਂ ਨੂੰ ਤਾਂ ਹੀ ਨਹੀਂ ਨੇੜੇ ਆਉਣ ਦਿੰਦੇ ਵੀ ਉਹਨਾਂ ਤੋਂ ਤਾਂ ਉਹਨਾਂ ਦਾ ਦੇਖਿਆ ਨਹੀਂ ਜਾਣਾ ਹਨਾ। ਤੇ ਉਹ ਥਾਣੇਦਾਰ ਤੋਂ ਕਹਿੰਦਾ ਮੈਥੋਂ ਨਹੀਂ ਦੇਖਿਆ ਗਿਆ ਯਾਰ, ਮੇਰੇ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ ਯਾਰ। ਮੈਨੂੰ ਕਹਿੰਦਾ ਹਜੇ ਵੀ ਕਹਿੰਦਾ ਕਿੰਨੇ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ, ਮੈਨੂੰ ਬੱਚਾ ਹੀ ਨਹੀਂ ਭੁੱਲਦਾ ਯਾਰ, ਕਿਵੇਂ ਮਾਰਿਆ ਹੋਊ ਇਹਨਾਂ ਨੇ ਯਾਰ, ਕਿਉਂ ਇੰਨੀ ਦਰਿੰਦਗੀ ਕੀਤੀ ਯਾਰ ਹਨਾ। ਇੱਕ ਅਮਰੀਕਾ 'ਚ ਆਪਣੇ ਬੰਦੇ ਦਾ ਮਾੜੀ ਜਿਹੀ ਗੱਲ ਆ, ਲਾਉਂਡਰੀ ਤੇ ਉਹਨੇ ਕਹਿੰਦਾ ਮਸ਼ੀਨ ਖਰਾਬ ਆ। ਇੱਕ ਉਧਰਲਾ ਗੋਰੇ ਸੀਗਾ, ਲੈ ਉਹ ਲੜ ਪਿਆ, ਮਸ਼ੀਨ ਕਿਉਂ ਖਰਾਬ ਆ, ਐ ਕਿਉਂ ਕਿਹਾ, ਜਦੋਂ ਖਰਾਬ ਆ ਤਾਂ ਖਰਾਬ ਹੀ ਕਹੂ। ਇੰਨੇ 'ਚ ਸਿਰ ਲਾਤਾ ਉਹਦਾ, ਸਿਰ ਲਾ ਕੇ ਵਾਲੀਬਾਲ ਖੇਡੀ ਜਾਂਦੇ, ਫੁੱਟਬਾਲ ਖੇਡੀ ਜਾਂਦੇ ਪੈਰਾਂ ਨਾਲ, ਸਿਰ ਨਾਲ।
ਲੈ। ਦੇਖਿਆ ਜੀ, ਦੇਖਿਆ ਨਿਊਜ਼ ਦੇਖੀ ਦੇਖੀ।
ਦੇਖੀ ਨਾ, ਮੇਰੇ ਕੋਲੇ ਵੀਡੀਓ ਆਈ ਆ ਉਹ ਯਾਰ, ਕਿੱਡੀ ਦਰਦਨਾਕ ਆ ਯਾਰ, ਕਿੰਨਾ ਗਲਤ ਗੱਲਾਂ ਹੋ ਰਹੀਆਂ ਯਾਰ।
ਪਰਿਵਾਰ ਪਿੱਛੇ ਪਿੱਛੇ ਭੱਜੀ ਜਾਂਦਾ ਉਹਦੇ।
ਹਾਂ, ਕਿੰਨੀਆਂ ਗਲਤ ਗੱਲਾਂ ਹੋ ਰਹੀਆਂ ਯਾਰ, ਕੀ ਹੋ ਰਿਹਾ ਯਾਰ? ਇੱਕ ਹੋਰ ਸਰਦਾਰ ਆ ਸਾਡਾ ਵਿਚਾਰਾ ਅੰਮ੍ਰਿਤਧਾਰੀ ਬੰਦਾ, ਉਹਨੂੰ ਪੈ ਗਏ ਯਾਰ। ਥਾਂ ਥਾਂ ਪੱਗਾਂ ਰੁਲੀ ਜਾਂਦੀਆਂ ਸਾਡੀਆਂ ਯਾਰ, ਗੱਲ ਕੀ ਹੈ? ਕਿਹੜੀ ਕਮੀ ਹੈ ਇਹ? ਜਾਂ ਤਾਂ ਸਾਡੇ 'ਚ ਕਮੀ ਹੈ ਜਾਂ ਫਿਰ ਸਾਡੇ ਭਾਈ ਕਾਨੂੰਨ 'ਚ ਕਮੀ ਹੈ, ਜਿਹਦੇ ਕੋਲ ਸਜ਼ਾ ਹੈ ਨਹੀਂ ਕੋਈ। ਸਜ਼ਾ ਰੱਖੋ ਇਹੋ ਜੀ, ਦੁਬਾਰਾ ਹੱਥ ਕੰਬਣ ਅਗਲੇ ਦੇ ਯਾਰ, ਕੁਛ ਕਰਦੇ ਦੇ ਯਾਰ। ਸਜ਼ਾ ਹੀ ਹੈ ਨਹੀਂ, ਜੋ ਮਰਜ਼ੀ ਕਰੀ ਜਾਓ, ਜੰਗਲ ਰਾਜ ਹੈ ਯਾਰ। ਆ ਜਿਹੜਾ ਭਈਆ ਫੜਿਆ ਪਹਿਲਾਂ 7 ਸਾਲ ਪਹਿਲਾਂ ਕੱਟ ਕੇ ਆਇਆ ਇਸੇ ਕੰਮ 'ਚ ਹੀ। ਦੁਬਾਰਾ ਫੇਰ ਕਰਤਾ, ਉਹ ਤਾਂ ਫੇਰ ਆਜੂ, ਫੇਰ ਕਰੂ ਯਾਰ। ਇਹ ਤਾਂ ਜਿਹੜੇ ਮੌਕੇ ਤੇ ਸੀ, ਜਿਨ੍ਹਾਂ ਨੇ ਫੜਿਆ, ਉਹਨਾਂ ਨੂੰ ਮਾਰ ਦੇਣਾ ਚਾਹੀਦਾ ਸੀ ਬਾਈ। ਕੁਛ ਨਹੀਂ ਹੋਣਾ ਸੀਗਾ, ਪੰਜਾਬ ਮਗਰ ਸੀ, ਛਡਾ ਲੈਂਦੇ ਯਾਰ।
ਸਾਰਾ ਪੰਜਾਬ ਵਿੱਚ।
ਹੋਰ ਕਿਸੇ ਨੂੰ ਕਹਿਣ ਨਾਲੋਂ ਪੁਲਿਸ ਥੋੜੀ ਇਹ ਕੰਮ ਕਰ ਸਕਦੀ ਹੈ। ਹੁਣ ਕਾਨੂੰਨ ਚ ਆ ਯਾਰ, ਉਹ ਤਾਂ ਬੱਝੇ ਵੇ ਆ। ਉਹਨਾਂ ਤਾਂ ਵਰਦੀਆਂ ਪਾਈਆਂ ਕਾਨੂੰਨ ਦੀਆਂ ਬਾਈ, ਉਹਨਾਂ ਨੂੰ ਤਾਂ ਉਹੀ ਕਰਨਾ ਪੈਣਾ ਜਿਹੜਾ ਕਾਨੂੰਨ 'ਚ ਲਿਖਿਆ ਹੈ। ਉਹਨਾਂ ਨੇ ਬਹੁਤ ਕੁਛ ਕਰਿਆ ਹੋਊ, ਉਹਨਾਂ ਨਾਲ ਕੁੱਟਮਾਰ ਬਹੁਤ ਕਰੀ ਹੋਊਗੀ, ਏਡੀ ਗੱਲ ਨਹੀਂ। ਪਰ ਉਹ ਏਡੇ ਢੀਠ ਮਿੱਟੀ ਦੇ ਆ, ਕਹਿੰਦੇ ਲੈ ਤੀਜਾ ਫੜ ਕੇ ਲਿਆਂਦਾ, ਮੰਨਿਆ ਹੀ ਨਹੀਂ ਉਹ, ਮੁੱਕਰ ਹੀ ਗਿਆ, ਕਹਿੰਦਾ ਸਾਡੇ ਕੋਲ ਹੈ ਹੀ ਨਹੀਂ ਬੱਚਾ। ਇਹਦਾ ਪੁਲਿਸ ਨੇ ਆਪਦੇ ਜ਼ੋਰ ਨਾਲ ਲੱਭਿਆ, ਕੁੱਟ ਨਾਲ ਨਹੀਂ ਮੰਨਿਆ ਉਹ।
ਮੰਨੇ ਨਹੀਂ।
ਨਾ, ਖਬਰ ਕੀ ਖਾਂਦੇ ਆ ਯਾਰ ਉਹ। ਜਦੋਂ ਦਾ ਜੋਗੀ ਨੇ ਇੱਧਰ ਸਖਤਾਈ ਜੀ ਕਰੀ ਆ, ਸਾਰੇ ਇੱਧਰ ਭੱਜੇ ਆ ਯਾਰ। ਉਹ ਜਿਹੜੇ ਉੱਧਰ ਮਾੜਾ ਕਰਦੇ ਸੀ, ਇੱਧਰ ਕਰੀ ਜਾਂਦੇ ਆ ਯਾਰ।
ਉਹੀ ਲੱਛਣ।
ਉਹ ਵੀ ਨੱਥ ਪਾ ਕੇ ਰੱਖ ਇਹਨਾਂ ਨੂੰ ਇੱਥੇ, ਨਿਬੇੜ ਕੰਮ ਇਹਨਾਂ ਦਾ, ਸਾਡੇ ਕਾਹਤੋਂ ਭੇਜੀ ਜਾਂਦਾ ਯਾਰ ਇਹਨਾਂ ਨੂੰ, ਸਾਡਾ ਮਾਹੌਲ ਖਰਾਬ ਕਰਦੇ ਆ ਕੇ। ਪਤਾ ਨਹੀਂ ਯਾਰ ਪੰਜਾਬ ਨੂੰ ਨਜ਼ਰ ਕਿਹਦੀ ਲੱਗ ਗਈ। ਮੈਂ ਤਾਂ ਬਾਰ-ਬਾਰ ਕਹਿੰਦਾ ਭਾਈ ਆਪਾਂ ਰਲ ਮਿਲ ਕੇ ਰਹੋ, ਏਕਾ ਕਰ ਲਓ, ਇਕੱਠੇ ਹੋ ਜਾਓ, ਇੱਕ ਦੂਜੇ ਦੀ ਨਿੰਦਿਆ ਨਾ ਕਰੋ ਯਾਰ, ਠੀਕ ਆ ਨਾ? ਇਕੱਠੇ ਰਹੋ। ਜੇ ਕੋਈ ਤੁਹਾਨੂੰ ਲੱਗਦਾ ਨਾ ਵੀ ਆਹ ਬੰਦਾ ਮਾੜਾ ਕਰਦਾ, ਉਹਨੂੰ ਆਪਾਂ ਨੂੰ ਮਾੜਾ ਕਹਿਣ ਦਾ ਕੋਈ ਹੱਕ ਨਹੀਂ ਯਾਰ। ਉਹ ਪ੍ਰਮਾਤਮਾ ਕਹੂਗਾ ਉਹਨੂੰ ਜਿਹੜਾ ਕੁਛ ਕਹਿਣਾ। ਆਪਾਂ ਆਪਦੇ ਵੱਲ ਧਿਆਨ ਮਾਰੋ। ਜਿੰਨਾ ਆਪਾਂ ਜ਼ੋਰ ਉਹਨੂੰ ਮਾੜਾ ਕਰਨ ਤੇ ਲਾਉਂਦੇ ਆ ਨਾ, ਤੇ ਪ੍ਰਮਾਤਮਾ ਉਹ ਸਜ਼ਾ ਤੁਹਾਨੂੰ ਦਿੰਦਾ ਮੁੜ ਕੇ। ਮੇਰੇ ਨਾਲ ਹੋਈਆਂ ਵੀਆਂ ਬਾਈ ਇਹ। ਮੈਂ ਜਿੰਨਾ ਕੁ ਰੋਕਦਾ ਸੀ ਲੋਕਾਂ ਨੂੰ ਜਿਹੜੀ ਚੀਜ਼ ਤੋਂ, ਮੈਂ ਡੋਡੇ ਮੈਂ ਮੂੰਹ ਤੇ ਨਹੀਂ ਧਰਦਾ ਸੀਗਾ, ਕੀ ਹੁੰਦੇ ਇਹੋ ਜਿਹੇ ਨਸ਼ੇ ਪੱਤੇ ਬਾਬਾ। ਮੈਡੀਕਲ ਤੇ ਤਾਂ ਸਿਰ ਦੁਖਦੇ ਵਾਲੀ ਦਵਾਈ ਲੈਣ ਨਹੀਂ ਜਾਂਦੇ ਹੁੰਦੇ ਸੀ ਅਸੀਂ। ਪਰ ਮੈਂ ਹਰੇਕ ਨੂੰ ਟੋਕਣਾ, ਤੂੰ ਡੋਡੇ ਕਾਹਤੋਂ ਖਾਨਾ, ਤੂੰ ਕਾਹਤੋਂ ਖਾਨਾ, ਤੂੰ ਕਾਹਤੋਂ ਖਾਨਾ। ਉਦੋਂ ਹੀ ਪਤਾ ਲੱਗਾ ਜਦੋਂ ਕੌਲਾ ਆਪਦੇ ਮੂਹਰੇ ਆ ਗਿਆ। ਹੈਂ, ਮੈਂ ਫਿਰ ਹਿਸਾਬ ਲਾਇਆ, ਮੈਂ ਕਿਸੇ ਨੂੰ ਨਾ ਰੋਕੇ ਭਰਾਵਾ ਕਿਸੇ ਚੀਜ਼ ਤੋਂ, ਹਨਾ। ਇਹ ਮੁੜ ਕੇ ਜੇ ਬਾਹਲੀ ਨਿੰਦਿਆ ਜੀ ਕਰਦੇ ਆ, ਆਪ ਨੂੰ ਖਾਣੇ ਪੈਂਦੇ ਆ। ਹੈਂ?
ਵਾਧਾ ਘਾਟਾ ਆਪ ਨੂੰ ਪੂਰਾ।
ਹੋਰ ਉਹ ਮੈਂ ਇਹੋ ਜਿਹੀ ਨਿੰਦਿਆ ਕਰੀ, ਉਹਨਾਂ ਨੂੰ ਐਸਾ ਟੋਕਿਆ, ਮੁੜ ਕੇ ਆਪਦੇ ਮੂਹਰੇ ਹੁਣ ਕੌਲਾ ਪਿਆ ਹੀ ਰਹਿੰਦਾ, ਉੱਠਦਾ ਹੀ ਨਹੀਂ, ਮੁੱਕਦੇ ਹੀ ਨਹੀਂ ਸਭ ਦੇ ਕਰਮਾਂ ਚੋਂ, ਪਤਾ ਨਹੀਂ ਕਦੋਂ ਮੁੱਕਣਗੇ। ਇਹ ਵੀ ਕਈ ਬੰਦੇ ਕਹਿੰਦੇ ਆ ਤਾਂ ਆਏਂ ਆ, ਫਲਾਨਾ ਨਸ਼ਾ ਚੰਗਾ ਤੇ ਉਹ ਕਹਿੰਦਾ ਨਸ਼ਾ ਕੋਈ ਨਹੀਂ ਚੰਗਾ, ਕੋਹੜ ਆ ਬਾਈ। ਰਿਸ਼ਤੇਦਾਰੀ 'ਚ ਜਾਣਾ ਤਾਂ ਨਹੀਂ ਤੇ ਆਉਂਦਾ ਰੱਖਣ ਨੂੰ, ਸਾਡਾ ਰਿਸ਼ਤੇਦਾਰ ਸੀਗਾ ਹੀ। ਪਹਿਲਾਂ ਜੁੱਤੀ 'ਚ ਪਾ ਲਏ ਵਿਚਾਰੇ ਨੇ।
ਪਹਿਲਾਂ ਤਾਂ ਜੁੱਤੀ 'ਚ ਪਾ ਲਏ ਤੇ ਜੁੱਤੀ ਨਾ ਲਾਵੇ। ਉਹ ਸਾਰਾ ਟੱਬਰ ਸਹੁਰਿਆਂ ਦਾ ਮਗਰ ਚੱਪਲਾਂ ਲੈ ਕੇ ਤੁਰਿਆ ਫਿਰੇ, ਚੱਪਲਾਂ ਪਾ ਲਾ। ਨਹੀਂ ਡਾਟਾ ਪਾ ਲੂੰ ਯਾਰ। ਉਹਨੇ ਪੈਰ ਕਹਿੰਦੇ ਯਾਰ ਉਹ ਪੱਗ ਧਰਦਾ ਤੂੰ, ਲਾ ਦੇ ਜੁੱਤੀ। ਹੁਣ ਜੁੱਤੀ 'ਚ ਡੋਡੇ ਦੱਸੇ ਕਿ ਨਵਾਂ ਸਹੁਰੀ ਗਿਆ। ਫੇਰ ਅੱਖ ਜੀ ਬਚਾ ਕੇ ਹੌਲੀ ਕੁ ਦੇ ਕੇ ਪਜਾਮੇ ਦੇ ਲੜ 'ਚ ਟੰਗ ਲਏ ਉਹਨੇ। ਚਾਦਰਾ ਬੰਨਿਆ ਸੀ, ਹੌਲੀ ਕੁ ਦੇ ਕੇ ਟੰਗ ਲਏ। ਨਾ ਚੱਪਲਾਂ ਲਿਆ ਦਿਓ। ਉਹਨਾਂ ਨੇ ਚੱਪਲਾਂ ਲਿਆ ਦਿੱਤੀਆਂ ਤੇ ਨਾਲ ਹੀ ਉਹਨਾਂ ਨੇ ਕੁੜਤਾ ਪਜਾਮਾ ਲਿਆ ਤਾਂ ਕਹਿੰਦੇ ਆ ਵੀ ਲਾ ਦੇ, ਕੁੜਤਾ ਪਜਾਮਾ ਪਾ ਲੈ। ਚੱਪਲਾਂ ਦੀ ਗੱਲ ਹੋਈ ਆ ਯਾਰ। ਉਹ ਕਹਿੰਦੇ ਲਾ ਇਹ ਵੀ ਲਾ। ਉਹ ਮੈਂ ਪਾ ਲੈਣਾ, ਰੁਕ ਜੋ। ਮੁੜ ਕੇ ਉਹਨੇ ਹੌਲੀ ਕੁ ਦੇ ਕੇ ਮੰਜੇ ਦੇ ਸੰਘੇ 'ਚ ਫਸਾਤੀ। ਤੇ ਜਦੋਂ ਮੰਜੇ ਦੇ ਸੰਘੇ 'ਚ ਫਸਾ ਕੇ ਉਹਨੇ ਕੁੜਤਾ ਪਜਾਮਾ ਪਾ ਕੇ ਬਹਿ ਗਿਆ। ਕਹਿੰਦੇ ਪ੍ਰਾਹੁਣੇ ਉਹ ਮੰਜੇ ਤੇ ਹੋ ਜਾ ਕੇ, ਇੱਥੇ ਧੁੱਪ ਆ। ਉਧਰੋਂ ਧੁੱਪ ਆ ਗਈ, ਉਧਰੋਂ ਸਾਰੇ ਆਲੇ ਦੁਆਲੇ ਬਹਿ ਗਏ, ਧੁੱਪੇ ਉਹਨਾਂ ਹਿੱਲੇ ਨਾ। ਮੈਨੂੰ ਚੰਗੀ ਲੱਗਦੀ ਆ, ਕਹਿੰਦਾ ਧੁੱਪ। ਥੋੜਾ ਜਿਹਾ ਸਰੀਰ ਕਮਜ਼ੋਰ ਆ, ਅੱਜ ਧੁੱਪ ਮੰਨਦਾ ਸਰੀਰ, ਧੁੱਪ ਮੰਗਦਾ। ਉਹ ਕਹਿੰਦੇ ਯਾਰ ਗਰਮੀ ਆ, ਛਾਵੇਂ ਹੋ ਜਾ। ਛਾਵੇਂ ਨਾ ਹੋਵੇ, ਹੁਣ ਦੱਸੇ ਕੀ ਸੰਘੇ 'ਚ ਡੋਡੇ ਆ ਹੈਂ। ਫੇਰ ਚੱਕ ਕੇ ਪਤਾ ਨਹੀਂ ਕਿਵੇਂ ਵਿਚਾਰੇ ਨੇ ਡੱਬ ਡੁੱਬ ਚੜਾਏ, ਫੇਰ ਖੜਾ ਹੋ ਗਿਆ, ਕਿਤੇ ਡੋਡੇ ਡਿੱਗ ਪਏ। ਉਹ ਸਹੁਰਾ ਕਹਿੰਦਾ ਪੁੱਤ ਤੇਰਾ ਮਾਲ ਡਿੱਗ ਪਿਆ ਓਏ, ਚੱਕ। ਕਹਿੰਦਾ ਪਾਪਾ ਤੈਨੂੰ ਪਤਾ? ਕਹਿੰਦਾ ਹਾਂ ਮੈਨੂੰ ਪਤਾ, ਤੂੰ ਖਾਣਾ, ਮੈਂ ਵੀ ਖਾਣਾ। ਕਹਿੰਦੇ ਇੱਥੇ ਵੀ ਪਏ ਆ। ਮੇਰੇ ਸਾਲੇ ਦਾ 2 ਘੰਟੇ ਹੋ ਗਏ, ਕਹਿੰਦਾ ਮੈਂ ਲੁਕੋਈ ਫਿਰਦਾ, ਕਹਿੰਦਾ ਲੁਕਦੇ ਹੀ ਨਹੀਂ। ਹਨਾ, ਮਾੜੇ ਬੰਦੇ ਤੋਂ ਤਾਂ ਡੋਡੇ ਨਹੀਂ ਲੁਕੋਈ ਦੇ ਰਿਸ਼ਤੇਦਾਰੀ ਜਾ ਕੇ, ਉਹੀ ਫੜਿਆ ਜਾਂਦਾ। ਤੇ ਵੀ ਇਸ ਕਰਕੇ ਵੀ ਨਸ਼ਾ ਕੋਈ ਨਹੀਂ ਚੰਗਾ ਯਾਰ, ਜਿਹੜਾ ਆਪਦੇ ਅਧੀਨ ਕਰ ਲੇ ਬੰਦੇ ਨੂੰ, ਹਨਾ, ਬੰਦੇ ਨੂੰ ਕੈਦ ਕਰ ਲੈਂਦਾ। ਠੀਕ ਹੈ ਨਾ? ਤੇ ਬਾਕੀ ਚਲੋ ਠੀਕ ਹੈ ਜੀ, ਸਵੇਰੇ ਮਿਲਦੇ ਹਾਂ ਅਸੀਂ, ਵੀਡੀਓ ਕਰ ਰਹੇ ਹਾਂ ਸੁੱਖ ਉਹਨਾਂ ਨਾਲ ਤੇ ਬਹੁਤ ਜਲਦੀ ਮਿਲਾਂਗੇ ਆਪਾਂ।
ਉਹ ਬਾਬਾ ਜੀ, ਉਹ ਗੱਲ ਵੀ ਸੁਣਾ ਦਿੰਦੇ।
ਕਿਹੜੀ?
ਆਪਾਂ ਅੱਜ ਫਿਲਮ ਸ਼ੂਟ ਕਰਨ ਗਏ ਸੀ।
ਹਾਂ।
ਆਪਣਾ ਮਨਪ੍ਰੀਤ ਸੇਖੇ ਵਾਲਾ, ਉਹਨੇ ਸਮੋਸੇ ਖਾਦੇ ਸੀ, ਉਹ ਸਾਰੀ ਗੱਲ
ਸਮੋਸੇ।
ਹਾਂ, ਉਹ ਮਨਪ੍ਰੀਤ ਆ ਸਾਡੇ ਕੋਲੇ ਮੁੰਡਾ ਬਈ, ਸਵੇਰੇ ਤੁਹਾਨੂੰ ਫਿਲਮ 'ਚ ਹੀ ਵਿਖਾਵਾਂਗੇ।
ਦੱਸ ਦਿਓ।
ਪਰ ਸਮੋਸੇ ਮੰਗਾ ਲਏ, ਦੋ ਲਿਫਾਫੇ ਲਏ ਏਡੇ ਏਡੇ ਭਰ ਲਏ। ਮੈਂ ਕਿਹਾ ਇੰਨੇ ਕੀ ਕਰਨੇ ਆ? ਕਹਿੰਦੇ ਨਹੀਂ ਖਾਧੇ ਜਾਣਗੇ। ਜਦੋਂ ਉਹ ਬੈਠਾ ਸਮੋਸਿਆਂ ਵਾਲੇ ਲਿਫਾਫੇ ਕੋਲੇ ਯਾਰ, ਖਚੜ ਕੂੰ ਖਚੜ ਕੂੰ ਖਚੜ ਕੂੰ, ਨਾ ਉਹਨੇ ਇਮਲੀ ਜੀ ਛੱਡੀ, ਨਾ ਉਹਨੇ ਹਰੀ ਚਟਣੀ, ਨਾ ਲਾਲ, ਉਹਨੇ ਭਰਾਵਾ ਸਭ ਸੁੰਬਰਤੀਆਂ।
ਅੱਖੀਂ ਦੇਖਿਆ, ਮੈਂ ਅੱਖੀਂ ਦੇਖਿਆ। ਮੈਂ ਤਾਂ ਪਤਾ ਨਹੀਂ ਕਿੰਨੇ
ਕਿੰਨੇ ਸਮੋਸੇ ਖਾ ਗਿਆ ਉਹ?
10 12 ਹੋ ਗਏ ਹੁਣ।
ਧੰਨ ਧੰਨ ਕਰਾਤੀ ਬਾਈ ਉਹਨੇ।
ਲਿਫਾਫਾ ਜਿਹਾ ਸਾਰਾ।
ਮੈਂ ਕੱਲੇ ਕੱਲੇ ਨੇ ਦੋ ਦੋ ਵਾਰੀ ਫੜਾਤਾ।
ਮੈਂ ਕਿਹਾ ਯਾਰ ਖਰਾਬ ਹੋਣਗੇ ਪੈ ਮੈਂ ਬੈਠਾ, ਖਰਾਬ ਕਿਵੇਂ ਹੋਣਗੇ? ਕਹਿੰਦਾ ਮੈਂ ਖਾ ਜਾਣੇ ਆ। ਮੈਂ ਕਿਹਾ ਸਾਰੇ ਖਾ ਹੂੰ, ਉਹ ਖਾ ਕੇ ਹੋਰ ਮੰਗੇ, ਕਹਿੰਦਾ ਪਿਆ ਤਾਂ ਨਹੀਂ ਕੋਈ
ਉਹ ਮੈਂ ਵੀ ਤਾਂ ਮਜ਼ਾਕ ਕਰਦਾ ਵੀ ਸਾਰੇ ਖਾ ਲੂੰਗਾ।
ਤੇਰਾ। ਮੈਂ ਕਿਹਾ ਖਾ ਗਿਆ? ਕਹਿੰਦਾ ਹਾਂ।
ਉਹ ਵੀ ਖਾ ਗਿਆ।
ਮੁੜ ਕੇ ਆ ਗਈਆਂ ਰੋਟੀਆਂ ਤੇ ਰੋਟੀ ਖਾਵੇ ਨਾਲੇ ਨਾਲੇ ਤੁਰਿਆ ਫਿਰੇ, ਖਾ ਲਓ ਸਾਰੇ ਖਾ ਲਓ। ਮੈਂ ਕਿਹਾ ਤੂੰ, ਮੈਂ ਤਾਂ ਵਧੀ ਵੀ ਖਾਊਂ। ਮੈਂ ਕਿਹਾ ਯਾਰ ਹੋ ਸਕਦਾ ਘੱਟ ਵਜਣ। ਕਹਿੰਦਾ ਨਹੀਂ ਘੱਟ ਵਜਣ ਵੱਧ ਵਜਣ ਸਾਰੀਆਂ ਖਾਊਂ। ਮੈਂ 40 ਲਗਿਆ ਸੀ, ਪਤਾ ਨਹੀਂ ਤੁਸੀਂ ਦੋ ਦੋ ਖਾਧੀਆਂ, ਬਾਕੀ ਉਹ ਜਾਣੇ ਉਹਦਾ ਕੰਮ ਜਾਣੇ।
ਹਾਂ, ਦੋ ਦੋ ਖਾ।
ਤੇ ਮੈਂ ਕਿਹਾ ਸਾਡੇ ਕੋਲੇ ਰਹਿਣ ਲੱਗਿਆ ਸੀ ਪਹਿਲਾਂ, ਫਿਰ ਉੱਠ ਗਿਆ।
ਤੇ ਹੋਣੇ ਨਹੀਂ।
ਮੈਂ ਕਿਹਾ ਵੀ ਚੰਗਾ, ਸਾਡੇ ਤਾਂ ਪੈਪ ਭੀੜੇ ਆ ਭਰਾਵਾ, ਤੜਕੇ ਤੂੰ ਤਾਂ ਟਰਾਲੀ ਬਹੁਤ ਭੈੜੀ ਲਾਹੇਗਾ ਜਿਹੜੇ ਹਿਸਾਬ ਨਾਲ ਖਾਦਾ ਕੰਜਰ ਦਾ, ਪੈਪ ਭਰੀ ਜਾਣਗੇ ਬਾਹਰ ਨੂੰ।
ਮੈਂ ਕਿਹਾ ਮੋਟਰਾਂ ਚਲਾਉਣੀਆਂ ਪੈਣੀਆਂ, ਗੜ ਗੜ ਡਿੱਗਣਗੇ ਸਮੋਸੇ, ਆਲੂਆਂ ਵਾਲੇ, ਸਬਜ਼ੀਆਂ, ਦਾਲਾਂ।
ਹਾਂ, ਗੱਲ ਆ ਚਾਚਾ, ਸਹੀ ਗੱਲ ਆ।
ਭੈਣ ਨਾ ਇੰਨਾ, ਮੈਂ ਕਿਹਾ ਤੂੰ ਤਾਂ, ਮੈਂ ਕਿਹਾ ਕਿੱਲੇ 'ਚ ਰੇਹ ਪਾ ਦੇ 2 ਦਿਨਾਂ 'ਚ ਅਗਲੇ ਨੇ, ਜੇ ਕਿਸੇ ਦੇ ਘਰੇ ਜਾ ਕੇ ਰਹਿ ਪਏ।
ਚੰਗੀ ਫਸਲ ਹੋਵੇ।
ਸਬਜ਼ੀਆਂ ਬੀਜ ਲਓ ਭਾਈ, ਰੇਹ ਮੈਂ ਪਾਉਣਾ। ਹੈਂ, ਉਹ ਐਂ ਥੋੜੀ ਬਹਿੰਦਾ ਹੋਊ ਬਾਹਰ ਜੰਗਲ ਪਾਣੀ, ਜਦੋਂ ਖੇਤਾਂ 'ਚ ਬਹਿੰਦਾ ਹੋਊਗਾ, ਉਹ ਤਾਂ ਇੱਥੋਂ ਢੇਰੀ ਲਾਈ ਗਾਂਹ, ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਭੈਣ ਨਾਲ 50 ਜਗ੍ਹਾ ਹੱਗਦਾ ਉਹ।
ਟਿੱਬੇ ਬਣਾਉਂਦਾ ਜਾਂਦਾ।
ਜਿਹੜੇ ਜਗ੍ਹਾ ਜਿੰਨਾ ਖਾਂਦਾ ਭਾਈ, ਉਹ ਤਾਂ ਤੁਰਨ ਨੂੰ ਜਗ੍ਹਾ ਨਹੀਂ ਛੱਡਦਾ ਨਾ ਬਾਣ 'ਚ। ਕੀ ਸਪਰੇਅ ਕਰ ਲੂ ਉਹਦੇ ਵਾਲੇ ਬਾਣ 'ਚ ਜਿੱਥੇ ਉਹ ਟੱਟੀ ਜਾਇਆ ਯਾਰ। ਗਾਮ ਬੂਟ ਪਾ ਕੇ ਕਰਨੀ ਪਊ। ਨਹੀਂ ਚੱਲ ਉਸ ਬੰਦੇ ਦੀ ਖੁਰਾਕ ਹੈ। ਪਿਆ ਵੀ ਸਹੁਰੇ ਦਾ ਦੋ ਖੰਡ ਦੀਆਂ ਬੋਰੀਆਂ ਵਰਗਾ ਹਨਾ, ਵਜਨ ਵੀ ਬਾਹਲਾ ਯਾਰ।
ਉਹ ਬਾਬਾ ਜੀ, ਉਹ ਕਹਿੰਦੇ ਬਾਲੀਵੁੱਡ ਫਿਲਮ ਵੀ ਕਰਨ ਗਏ ਸੀ ਜੈਤੋ, ਉੱਥੇ ਕਹਿੰਦੇ ਆਂਡੇ ਵਾਹਵਾ ਖਾ ਗਏ, ਤਿੰਨ ਚਾਰ ਟਰੇ।
ਆਹੋ ਹਾਂ, ਉੱਥੇ ਉਹ ਸੱਚ ਫਿਲਮ ਕਰਨ ਚਲੇ ਗਏ। ਉਹ ਕਹਿੰਦੇ ਵੀ ਐਂ ਕਰੋ, ਕਹਿੰਦੇ ਵੀ ਸ਼ੇਪ ਕਰਾਉਣੀ ਪਊ ਅਖੇ। ਨਾ ਸ਼ੇਪ ਨਾ, ਉਹ ਕਹਿੰਦੇ ਵੀ ਸ਼ੇਪ ਤਾਂ ਕਰੋ ਨਾ। ਉਹ ਨਾਲ ਦਾ ਕਹਿੰਦਾ ਹੁਣ ਕੀ ਕਰੀਏ? ਕਹਿੰਦਾ ਭਾਂ ਨਾ ਆਂਡੇ ਤਾਂ ਖਾ। ਦੋ ਟਰੇਆਂ ਖਾ ਗਿਆ। ਉਹ ਜਿਹੜਾ ਉਹਨਾਂ ਦਾ ਮੂਹਰੇ ਰੱਖਿਆ ਹੁੰਦਾ ਰਸੋਈ ਜੀ ਵਾਲਾ ਜਿਹੜਾ ਉਹਨਾਂ ਦਾ, ਉਹਨੇ ਉਹਨਾਂ ਨੂੰ ਜਾ ਕੇ ਸ਼ਿਕਾਇਤ ਕਰਤੀ। ਕਹਿੰਦਾ ਬਾਬੂ ਜੀ, ਕਹਿੰਦੇ ਹਾਂ। ਕਹਿੰਦਾ ਉਹ ਟੋਪੀ ਵਾਲਾ ਹੈ ਨਾ? ਕਹਿੰਦਾ ਹਾਂ। ਕਹਿੰਦਾ ਸਾਰੇ ਆਂਡੇ ਖਾ ਗਿਆ। ਉਹ ਕਹਿੰਦਾ ਖਵਾ ਦੇ, ਇਹਨੇ ਉੱਠ ਹੀ ਜਾਣਾ ਬਸ। ਕਹਿੰਦਾ ਆਪਾਂ ਨੂੰ ਫਿਲਮ 'ਚ ਤਾਂ ਇਹਨੇ ਕੰਮ ਕਰਨਾ ਨਹੀਂ, ਆਂਡੇ ਖਾਣ ਹੀ ਆਇਆ ਕੰਜਰ ਦਾ। ਬਾਬਾ ਦੋ ਢਾਈ ਟਰੇਆਂ ਆਂਡਿਆਂ ਦੀਆਂ ਖਾ ਗਿਆ ਯਾਰ।
ਹੋਰ ਕਹਿਣਾ ਸੌਖਾ, ਦੋ ਟਰਿਆਂ
ਹੋਰ ਇੱਕ ਸਾਡੇ ਕੋਲੇ ਸੀਗਾ ਲਵਲੀ ਮੁੰਡਾ, ਮਰ ਗਿਆ ਮੋਗੇ ਦਾ, ਇੰਨਾ ਭਾਰਾ ਬਾਬਾ, ਮਸਾਂ ਹੀ ਆਇਆ ਤੁਰੇ। ਅਸੀਂ ਉੱਠ ਗਏ, ਨਵਾਂ ਪਿੰਡ ਪੈਂਦਾ ਕੀ ਵੱਜਦਾ ਮੋਗੇ ਦੇ ਨਾਲ ਹੀ, ਜੌੜੇ ਉਹਨਾਂ ਦੀ ਭੈਣ ਸੀ, ਉੱਥੇ ਰਹਿੰਦੇ ਹੁੰਦੇ ਸੀ। ਅਸੀਂ ਉੱਥੇ ਚਲੇ ਗਏ। ਜਾਣ ਲੱਗੇ ਤੇ ਮੈਂ ਕਿਹਾ ਲਵਲੀ ਕਿਵੇਂ ਆ? ਮੈਂ ਕਿਹਾ ਮੈਂ ਡਾਈਟ ਤੇ ਆ ਬਾਈ। ਕਹਿੰਦਾ ਹੁਣ ਛੱਡਤਾ ਸਾਰਾ ਕੁਝ, ਪਤਲੇ ਹੋਵਾਂਗੇ ਯਾਰ। ਮੈਂ ਕਿਹਾ ਸ਼ੁਕਰ ਆ ਮਾਲਕ ਦਾ। ਬਾਈ ਜਦੋਂ ਗੱਡੀ 'ਚ ਬਹਿ ਜਾਂਦੇ, ਗੱਡੀ ਆਏ ਹੋਏ ਯਾਰ ਇੱਕ ਪਾਸੇ ਨੂੰ ਹਨਾ, ਜਿੱਧਰ ਨੂੰ ਬਹਿ ਜਾ ਕਰੇ। ਬਾਬਾ ਉਹ ਮਰਿਆ ਵੀ ਜਦੋਂ ਜੌੜੇ ਕੇ ਵਿਆਹ 'ਚ ਹੀ ਸੀ, ਕੋਠੇ ਤੇ ਮਰ ਗਿਆ ਬਾਬਾ, ਜੇਸੀਬੀ ਨਾਲ ਲਾਇਆ ਯਾਰ। ਹੋਰ ਸਾਰਾ ਟੱਬਰ ਝਾਕੀ ਥੱਲੇ ਖੜਾ ਉਹਨਾਂ ਦਾ, ਕਹਿੰਦੇ ਇਹਨੂੰ ਲਾਹਾਂਗੇ ਕਿਵੇਂ? ਉਹ ਕਹਿੰਦੇ ਵੀ ਘਰੇ ਕਿਵੇਂ ਦੱਸੀਏ? ਕਹਿੰਦੇ ਘਰੇ ਤਾਂ ਫਿਰ ਦੱਸ ਦਿਆਂਗੇ, ਪਹਿਲਾਂ ਲਾਹੁਣ ਵਾਲਾ ਜੁਗਾੜ ਤਾਂ ਕਰੋ, ਇਹ ਤਾਂ ਪੌੜੀਆਂ ਥਾਣੀ ਆਉਣਾ ਹੀ ਨਹੀਂ, ਪੌੜੀਆਂ ਤੰਗ ਆ, ਲਾਹੂ ਕਿਹੜਾ ਇਹਨੂੰ ਇੰਨੇ ਨੂੰ।
ਲਾ।
ਫੇਰ ਉਹਨਾਂ ਨੇ ਜੇਸੀਬੀ ਲਿਆਂਦੀ, ਉਹ ਕੋਠੇ ਤੇ ਧਰੀ, ਉਹਦੀ ਬਾਗਟ 'ਚ ਰੋੜ ਕੇ ਕੀਤਾ, ਫੇਰ ਉਹਨੇ ਐ ਲਾਹ ਕੇ ਮੰਜੇ ਤੇ ਸਿੱਟਿਆ।
ਐਡਾ ਭਾਰਾ।
ਹਾਂ, ਉਹ ਤਾਂ ਜਦੋਂ ਅੱਗ ਲਾਈ ਸਾਰੇ ਬਾਹਰ ਆ ਗਏ, ਉਹਨੇ ਫਟ ਗਿਆ ਤਾਂ ਭੈਣ ਦੇ ਨਾਲ, ਕਹਿੰਦੇ ਤਾਂ ਨੁਕਸਾਨ ਬਹੁਤ ਕਰੂ। ਐਡਾ ਸੀ ਬਾਬਾ। ਸਾਡੇ ਵਾਲਾ ਜੱਸਾ ਭੈਣੀ ਵਾਲਾ ਜਿਹੜਾ ਕਬੱਡੀ ਖੇਡਦਾ ਹੁੰਦਾ ਵਾਲਾ ਅਕੈਡਮੀ 'ਚ, ਉਹ ਮੈਨੂੰ ਕਹਿੰਦੇ ਇਹਨੂੰ 5 ਕਿਲੋ ਭਾਨ ਖਵਾ ਦਿਓ। ਕਹਿੰਦੇ ਉਹਨੂੰ ਕਹ ਪਾਕਿਸਤਾਨ ਨਾਲ ਨੂੰ ਕੋਡਾ ਹੋ ਕੇ ਪੱਦ ਮਾਰ ਇੱਥੇ। ਮੈਂ ਕਿਉਂ? ਕਹਿੰਦਾ ਸਾਰੀ ਫੌਜ ਮਾਰ ਦੂ ਭਾਨ ਵਾਲੇ ਛਿੱਕਿਆਂ ਨਾਲ, ਕਹਿੰਦਾ ਇੰਨੀ ਸਪੀਡ ਨਾਲ ਜਾਣਗੇ ਛਿੱਕੇ, ਕਹਿੰਦਾ ਗੋਲੀ ਚਲਾਉਣ ਦੀ ਲੋੜ ਹੀ ਨਹੀਂ ਗਾ। ਮੈਂ ਕਿਹਾ ਗੱਲ ਤਾਂ ਤੇਰੀ ਠੀਕ ਆ, ਠੋਲੂ ਜਾਣਗੇ ਘੁਮਾਉਂਦੇ। ਮੈਂ ਕਿਹਾ ਜਿਹਦੇ ਵੱਜਿਆ ਹੈ ਨਹੀਂ ਹੈਂ। ਉਹ ਪਤੰਦਰ ਉੱਥੇ ਖੜਾ ਹੈ, ਮੈਨੂੰ ਕਹਿੰਦਾ ਮੈਂ ਡਾਈਟ ਤੇ ਆ। ਮੈਂ ਕਹਿੰਦਾ ਥੋੜਾ ਜਿਹਾ ਥੋੜਾ ਕਰੋ, ਆਮਲੇਟ ਤੇ ਆਂਡੇ ਲੈ ਲਓ।
ਬ੍ਰੈਡ ਜੇ ਲੈ ਲਓ, ਬ੍ਰੈਡ ਜੇ ਲੈ ਲਓ, ਆਂਡੇ ਲੈ ਲਓ, ਨਾਲੇ ਉੱਥੇ ਥੋੜਾ ਜਿਹਾ ਉਹ ਬਣਾ ਲਾਂਗੇ, ਖਾ ਲਾਂਗੇ, ਉਹ ਤਾਂ ਖਾ ਲਾਂਗੇ। ਮੈਂ ਕਿਹਾ ਐਂ ਕਰ ਓਏ, ਬ੍ਰੈਡ ਫੜ ਲਿਆ ਇੱਕ। ਕੀ? ਮੈਂ ਕਿਹਾ ਇੱਕ ਆਂਡੇ ਟਰੇ ਫੜ ਲਿਆ। ਕੀ ਇੱਕ? ਮੈਂ ਕਿਹਾ ਤੇ ਉਹ ਅਸੀਂ ਵੀ ਖਾਣੇ ਆ। ਇੱਕ ਤਾਂ ਮੈਂ ਇਕੱਲਾ ਖਾਊਂ। ਮੈਂ ਕਿਹਾ ਨਾਲੇ ਤੂੰ ਡਾਈਟ ਤੇ ਆ, ਡਾਈਟ ਤੇ ਕਰਕੇ ਹੀ ਇੱਕ ਖਾਊਂ। ਕਹਿੰਦਾ ਊਂ ਤਾਂ ਮੈਂ ਤਿੰਨ ਚਾਰ ਖਾ ਜਾਂਦਾ ਟਰੇਆਂ, ਦੋ ਤਿੰਨ ਬ੍ਰੈਡ ਖਾ ਜਾਂਦਾ ਮੈਂ ਇਕੱਲਾ ਹੀ, ਇੱਕ ਬ੍ਰੈਡ ਹੀ ਖਾਊਂ, ਹੁਣ ਤਾਂ ਡਾਈਟ ਤੇ ਆ। ਕਹਿੰਦਾ ਮੈਂ ਕਿਹਾ ਤੂੰ ਨੀ ਉਹ ਪਤਲਾ ਹੁੰਦਾ, ਮੋਟਾ ਭਲਾ ਹੋ ਜੀ ਹੈਂ ਤੂੰ। ਮੈਂ ਕਿਹਾ ਲੱਕੀ ਜਿੱਦੇ ਮਰਿਆ, ਮੈਂ ਕਿਹਾ ਤੂੰ ਬਹੁਤ ਬਿਪਤਾ ਚ ਪਾਉਣੇ ਬੰਦੇ। ਮੈਂ ਕਿਹਾ ਉਹੀ ਗੱਲ ਭਰਾਵਾ, ਜੌੜੇ ਕਾ ਸਾਰਾ ਟੱਬਰ ਆਲੇ ਦੁਆਲੇ ਘਰ ਦੇ ਭੱਜਿਆ ਫਿਰੇ, ਉਹ ਤਾਂ ਪਿਆ। ਉਹਨਾਂ ਨੇ ਕਿਹਾ ਧੁੱਪ ਚੜੀ ਤੋਂ ਕਿਤੇ ਸਹੁਰੇ ਦਾ ਊਂ ਨਾ ਫਟਣ ਲੱਗ ਜੇ ਹਨਾ। ਮਸਾਂ ਜੇਸੀਬੀ ਨੇ ਲਾ ਕੇ ਉਹਨਾਂ ਦੇ ਘਰੇ ਲਗਾਏ ਤੇ ਘਰੇ ਮੋਢਿਆਂ ਤੇ ਧਰ ਕੇ ਨਹੀਂ ਸ਼ਮਸ਼ਾਨ ਘਾਟ ਕੋਈ ਵੀ ਲੱਗਿਆ ਬਾਈ, ਪਾਣੀਆਂ ਕੋਈ ਨਹੀਂ ਨਿੱਤਰਿਆ ਮੋਢੇ ਤੇ ਚੱਕਣ ਵਾਲਾ। ਐਂ ਜੋ ਬਾਲਟੀ ਚੱਕੀ ਦੇ ਡੋਲਾ ਬਾਟੀ ਲਗਾਈ ਸੀੜੀ ਚੱਕ ਕੇ 15-20 ਜਣੇ।
ਹਾਂ।
ਹਾਂ, ਇਹ ਤਾਂ ਮੈਂ ਕਿਹਾ ਸਹੁਰੇ ਤੋਂ ਜੇਸੀਬੀ ਇੱਥੇ ਸੱਦ ਕੇ ਬਾਲਟ ਨਾਲ ਲਮਕਾਈ ਜਾਂਦੇ ਉੱਥੋਂ ਤੱਕ, ਤਾਂ ਕੀ ਸੀ ਉੱਥੇ ਜਾ ਕੇ ਹੌਲੀ ਕਿਤੇ ਲੱਕੜਾਂ 'ਚ ਧਰ ਦਿੰਦੇ। ਐਡਾ ਭਾਰਾ ਬੰਦਾ ਤੇ ਐਡਾ ਦਿਮਾਗ ਬੰਦੇ ਦਾ, ਤੇ ਬਿਨਾਂ ਟਿਕਟ ਤੋਂ ਹੀ ਜਹਾਜ਼ ਚੜਾਉਂਦਾ ਹੀ ਬੰਦੇ ਨੂੰ, ਊਂ ਹੀ ਬਣਾਉਂਦਾ ਹੀ, ਪਤਾ ਨਹੀਂ ਕਿਵੇਂ ਬਣਾਉਂਦਾ ਸੀ, ਸੀਟ ਬੁੱਕ ਕਰਨੇ ਹਰੇਕ ਜਹਾਜ਼ 'ਚ। ਮੈਂ ਕਿਹਾ ਕਿੰਨੇ ਪੈਸੇ? ਕਹਿੰਦਾ 10,000 ਦੇ ਦੇ, ਬਾਕੀ ਤੂੰ ਲੈ ਲਾ, ਚੜਾ ਦੇ। ਮੈਂ ਕਿਹਾ ਤੇ ਜਹਾਜ਼ ਵਾਲੇ ਨਾ ਕੁੱਟਣ। ਕਹਿੰਦਾ ਪਤਾ ਲੱਗ ਗਿਆ, ਕਮਾਲ ਆ, 20 ਆਪਣੇ ਹੀ ਬੈਠੇ ਆ ਜਹਾਜ਼ 'ਚ। ਪਤਾ ਨਹੀਂ ਕਿਵੇਂ ਚੜਾਉਂਦਾ ਸੀ ਬਾਬਾ, ਰੱਬ ਹੀ ਜਾਣੇ ਯਾਰ।
ਇਹ ਹੁੰਦੇ ਆ ਵਿੱਚ। ਉਹ ਆਪਣੇ ਸੀਗਾ ਸਾਡੇ ਇੱਧਰ ਪਿੰਡ ਚਾਚਾ ਜੀ ਆਪਣਾ ਬਿੱਟੂ ਜੋੜ, ਤੇ ਉਹ ਵੀ ਪਨੀ ਕਿਸੇ ਪਾਸਪੋਰਟ ਤੇ ਗਿਆ ਸੀਗਾ ਕਿਸੇ ਵਾਲੇ ਦੇ।
ਹੂੰ। ਆਏਂ ਤਾਂ ਸਾਡੇ ਪਿੰਡ ਮੁੰਡੇ ਸੀ।
ਪਿੰਡੋਂ ਸਾਈਨ ਕਰਦਾ ਹੀ ਗਿਆ, ਜਿਹਦਾ ਮੁੰਡੇ ਦਾ ਪਾਸਪੋਰਟ ਦੀ ਸਾਈਨ ਹੋਏ ਸੀਗੇ, ਪਿੰਡੋਂ ਤੋਂ ਲੈ ਕੇ ਦਿੱਲੀ ਤੱਕ ਐ ਸਾਈਨ ਕਰਦਾ ਗਿਆ।
ਹੂੰ।
ਉਹਦੇ ਐ ਦੇਖ ਐ ਸਾਈਨ ਦਿੱਲੀ ਤੱਕ ਐ ਸਾਈਨ ਕਰਦਾ ਹੀ ਗਿਆ। ਗਿਆ ਉੱਥੇ ਉਹ ਜਿਹੇ ਸਾਈਨ ਕੀਤੇ, ਚੜ ਗਿਆ। ਫਿਰ ਫੜਿਆ ਗਿਆ ਜੀ, ਫਿਰ ਆ ਗਿਆ, ਫਿਰ ਉਹਨਾਂ ਨੇ ਛੱਡਤਾ ਭਰਾ।
ਸਾਡੇ ਹੁਣ ਦੋ ਭਰਾ ਸੀ ਸਕੇ ਦੁਬਈ 'ਚ, 6 ਮਹੀਨੇ ਇੱਕ ਲਾਉਂਦਾ ਸੀ, 6 ਇੱਕ ਲਾਉਂਦਾ ਸੀਗਾ, ਜਾਂ ਸਾਲ ਸਾਲ ਵੰਡ ਲੈਂਦੇ ਸੀ। ਤੇ ਸੀ ਹਮ ਸ਼ਕਲ ਸੀ ਜੌੜੇ, ਇੱਕ ਪਾਸਪੋਰਟ ਤੇ ਤੁਰੇ ਫਿਰਦੇ ਰਹੇ ਕੰਜਰ ਦੇ।
ਹਾਂਜੀ। ਹਾਂਜੀ। ਦੋਨੋਂ।
ਹਾਂ, ਇੱਕ ਆ ਜਾ ਕਰੇ, ਦੂਜੇ ਨੂੰ ਪਾਸਪੋਰਟ ਫੜਾ ਦਿਆ ਕਰੇ, ਉਹ ਉੱਠ ਜਾ ਕਰੇ। ਉਹ ਸਾਲ ਲਾ ਕੇ ਆਇਆ ਕਰੇ, ਦੂਜਾ ਸਾਲ ਘਰੇ ਰਿਹਾ ਕਰੇ, ਦੂਜਾ ਛੁੱਟੀ ਆਇਆ ਕਰੇ, 15 ਕੁ ਦਿਨ ਆਏ ਨੂੰ ਹੋਇਆ ਕਰਨ, ਦੂਜਾ ਚੜ ਜਾ ਕਰੇ। ਉਹ ਵੇਖਿਆ ਕਰਨ ਭੈਣ ਏਅਰਪੋਰਟ ਵਾਲੇ ਵੀ 15 ਕੁ ਦਿਨ ਹੀ ਕੱਢਦਾ ਸਾਲ ਬਾਅਦ ਘਰੇ, ਪਤੰਦਰ ਉਹਦੀ ਮੁੜਿਆ ਆਉਂਦਾ, ਐ ਨਹੀਂ ਪਤਾ ਬਦਲ ਕੇ ਆਉਂਦੇ ਆ।
ਦੂਜਾ ਆਈ ਮੈਂ ਦੂਜਾ ਆ ਗਿਆ।
ਹੈਂ, ਮੋਗੇ ਆਪਣੇ ਫਿਲਮ ਬਣੀ ਸੀ, ਕਹਿੰਦਾ ਦੁੱਕੀ ਤਿੱਕੀ ਹੋਣੀ ਹੁੰਦੇ ਸੀ ਦੋਨੇ ਭਰਾ ਇੱਕੋ ਜਿਹੇ ਬਾਬਾ। ਤੇ ਉਹਨਾਂ ਨੇ ਗੋਲ ਗੱਪਿਆਂ ਨਾਲ ਸ਼ਰਤ ਲਾ ਲਈ, ਕਹਿੰਦੇ ਆ ਤੇਰੇ ਸਾਰੇ ਗੋਲ ਗੱਪੇ ਖਾ ਜੂ ਮੈਂ, ਕਿੰਨੇ ਪੈਸੇ ਦੇਂਗਾ? ਉਹ ਕਹਿੰਦਾ ਮੈਂ ਦੇਊਂ 5000 ਜੇ ਤੂੰ ਸਾਰੇ ਖਾ ਜੀ। ਉਹਦਾ ਹੁਣ ਹਮ ਸ਼ਕਲ ਸੀ ਜਮੀ ਇੱਕੋ ਜਿਹੇ, ਵੱਡੇ ਵੱਡੇ ਬਾਲਾਂ ਵਾਲੇ ਦੁੱਕੀ ਤਿੱਕੀ। ਫਿਰ ਆਈ ਸੀ ਨਾ ਫਿਲਮ ਪੰਜਾਬੀ ਚ ਜੋਗਰਾਜ ਉਹਨਾਂ ਦੀ ਚ ਮੋਗੇ ਲੰਡੀ ਜੀਪ ਤੇ ਹੁੰਦੇ ਸੀਗੇ।
ਹਾਂਜੀ। ਹਾਂਜੀ।
ਉਹ ਖੇਲ ਜੀ ਚ ਪਾ ਕੇ ਕੁੱਟੇ ਵੀ ਬਹੁਤ ਸੀ ਉਹਨਾਂ ਨੇ, ਬੱਸ ਸਟੈਂਡ ਕੋਲੇ ਰਹਿੰਦੇ ਹੁੰਦੇ ਸੀ ਫਿਲਮ 'ਚ। ਤੇ ਉਹ ਭਰਾਵਾ ਹੁਣ ਇੱਕ ਅੰਦਰ ਜਾਵੇ, ਉਹ ਕਹਿੰਦਾ ਮੈਂ ਅੰਦਰ ਗੇੜਾ ਕੱਢ ਕੇ ਆਇਆ ਕਰਨਾ ਐਂ ਜ਼ੋਰ ਲਾ ਕੇ। ਉਹ ਅੰਦਰੋਂ ਦੂਜੇ ਨੂੰ ਭੇਜ ਦਿਆ ਕਰੇ ਜਾ।
ਤੂੰ ਖਾਇਆ।
ਉਹ ਖਾ ਕੇ ਗੇੜੇ ਗੂੜੇ ਦੂਜਾ ਅੰਦਰ ਵਾਰਮ ਅਪ ਕਰੀ ਜਾਇਆ ਕਰੇ, ਜਦੋਂ ਨੂੰ ਉਹ ਮੁੜਿਆ ਕਰੇ ਅੰਦਰਲਾ ਕਾਇਮ ਹੋ ਕੇ ਜਾ ਵੜਿਆ। ਉਹ ਕਹਿੰਦਾ ਪਤੰਦਰਾ ਅੰਦਰ ਜਾਨਾ ਕੀ ਲੈਣਾ, ਗੇੜਾ ਕੱਢ ਕੇ ਮੁੜਿਆ ਆਉਣਾ, ਇਹ ਤਾਂ ਪਤਾ ਨਹੀਂ ਵੀ ਇੱਕੋ ਜਿਹੇ ਆ, ਕੱਪੜੇ ਵੀ ਇੱਕੋ ਜਿਹੇ ਆ। ਖਾ ਕੇ ਕੱਢ ਪੈਸੇ, ਕਹਿੰਦਾ ਕੱਢ ਪੈਸੇ। ਗੋਲ ਗੱਪੇ ਵਾਲੇ ਨੇ ਜਿਹੜੇ ਤਿੰਨਾਂ ਚਾਰਾਂ ਦਿਨਾਂ ਦੇ ਵੱਟੇ ਉਹਨਾਂ ਨੂੰ ਦੇ ਦਿੱਤੇ। ਤੇ ਗਾਂਹ ਜੋ ਥੋੜਾ ਜਿਹਾ ਗਿਆ, ਉਹ ਕਹਿੰਦਾ ਯਾਰ ਬੰਦਾ ਜਾਨਵਰ ਆ, ਕਹਿੰਦਾ ਗੋਲ ਗੱਪੇ ਸਾਰੇ ਖਾ ਗਿਆ। ਉਹ ਕਹਿੰਦਾ ਸਾਲਿਆ ਦੋ ਤਿੰਨ ਇੱਕੋ ਜਿਹੇ ਆ ਇਹ। ਉਹ ਅੰਦਰ ਤਾਂ ਬੰਦਾ ਬਦਲ ਕੇ ਆਉਂਦਾ ਸੀ। ਉਹਨੇ ਫਿਰ ਰੌਲਾ ਪਾਇਆ, ਫਿਰ ਉਹਨਾਂ ਨੇ ਮੋੜ ਤੇ, ਉਹ ਕਹਿੰਦਾ ਗਰੀਬ ਬੰਦਾ ਯਾਰ ਲੈ ਜਾ।
ਮੋੜਦੇ ਯਾਰ।
ਪਰ ਕਹਿੰਦੇ ਇਹੋ ਜਿਹੀ ਸ਼ਰਤ ਨਹੀਂ ਲਾਈ ਦੀ ਹੁੰਦੀ, ਸਾਡੇ ਵਰਗੇ ਕਈ ਮਿਲ ਜਾਂਦੇ ਹੁੰਦੇ ਆ। ਠੀਕ ਹੈ, ਵੀ ਤੈਨੂੰ ਅਸੀਂ ਦੇ ਦਿੰਦੇ ਆ।
ਸਹੀ ਗੱਲ ਆ। ਚੱਲ।
ਠੀਕ ਹੈ, ਟਾਈਮ ਬਹੁਤ ਹੋ ਗਿਆ, ਸਾਡੀ ਹੁਣ ਸ਼ੂਟਿੰਗ ਚੱਲ ਰਹੀ ਹੈ ਜੀ, ਬਹੁਤ ਜਲਦੀ ਮਿਲਦੇ ਹਾਂ ਆਪਾਂ। ਤੇ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਤੇ ਸੁੱਖ ਦਾ ਗਾਣਾ ਤੁਹਾਨੂੰ ਪਤਾ ਆਇਆ ਹੀ ਸੀਗਾ, ਮੁੱਠੀ ਬੰਦ ਕਰਕੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।